ਵੇ ਹਟਦਾ ਨਹੀਂ ਏ। ਐ ਤੇਰਾ ਏ, ਐ ਤੇਰਾ।
ਚੜਾ ਹੀ ਲਾ ਫਿਰ ਉਹਨੂੰ ਕਹਿ ਉਹਨੂੰ ਐਵੇਂ ਕਰਕੇ। ਹੈ RanJodh, ਉਹ ਰੋਟੀ ਫੜ ਲਿਆ ਖਾਈਏ, ਲਿਆ ਰੋਟੀ ਨਾਲੇ ਅਖਬਾਰ ਲਿਆ ਪੜ ਕੇ ਉਹ ਖਾਈਏ।
ਆਹੋ ਰੋਟੀ ਖਾਣੀ ਏ, ਬਣਾਉਣਾ ਤੈਨੂੰ ਜੱਗਾ ਬਾਸ।
ਇਹਨੂੰ ਤੇ ਮੋਡੀਫਿਕੇਸ਼ਨ ਕਰ ਦੇਗਾ ਤੇ ਇਹਦਾ ਧੁੱਕੀਆਂ ਕੱਢ ਦੂ ਧੁੱਕੀਆਂ। ਤੇਰੇ ਹਾਲੀ ਪੈਲੀ ਕਰੜੀ ਮੁੜ ਕੇ ਥੱਲੇ ਤੁਰੀ ਜਾਂਦੀ।
ਸਰਪੰਚ ਸਾਹਿਬ ਸਾਡੇ ਪੂਰੇ ਲਹਿਰਾਂ 'ਚ।
ਆ ਜਾ, ਰੋਕ ਲਾ ਹੁਣ, ਪਿੱਛੋਂ ਦੀ ਚੜ ਕੇ ਰੋਕ ਲਾ। ਆ ਜਾ ਇੱਧਰ, ਉਹ ਲਿਆ ਇਹਨੂੰ ਕਹ ਲਾਉਣ ਜੇ।
ਮੈਨੂੰ ਲੱਗਦਾ ਸਰਪੰਚ ਨੂੰ ਵੇਖਣ ਨਾਲ ਹੌਲੀ ਹੌਲੀ ਮੇਲਾ ਲੱਗ ਜਾਣਾ ਇੱਥੇ ਜੰਨੀ। ਧਿਆਨ ਨਾਲ, ਧਿਆਨ ਨਾਲ। ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ? ਲਵਾਈ ਫਿਰਦੇ ਨਾ ਸਰਪੰਚ ਸਾਹਿਬ ਜੀ। ਟਰੈਕਟਰ ਖੇਤਾਂ ਦੇ ਵਿੱਚ ਇਕੱਲਾ ਹੀ ਭੱਜਾ ਫਿਰਦਾ ਹੈ। ਅੱਜ ਬਿਨਾਂ ਡਰਾਈਵਰ ਤੋਂ ਹੀ ਆਇਆ, ਕਹਿੰਦਾ ਵੀ ਬਿਨਾਂ ਡਰਾਈਵਰ ਤੋਂ ਹੀ ਪੈਲੀ ਵਾਹ ਕੇ ਆਉਣੀ ਹੈ। ਇਹ ਕਾਰਨਾਮੇ ਹੈਗੇ ਸਰਪੰਚ ਸਾਹਿਬ ਦੇ। ਪਰਲੇ ਪਾਸੇ ਚੱਲਦੇ ਹਾਂ ਆਪਾਂ। ਪਾਵਰ ਟਰੈਕ ਮਤਲਬ ਸਰਪੰਚ ਸਾਹਿਬ।
ਇਹ ਕਿਹੜਾ ਮੋਡੀਫਿਕੇਸ਼ਨ ਹੈ?
ਹਾਂ, ਲਾਵਾਂ ਮੈਂ ਤੁਹਾਡੇ
ਹੂੰ
ਆ ਚੱਕ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਿਨਾ ਮੋਡੀਫਿਕੇਸ਼ਨ, ਬਿਨਾ ਸਭ ਕੁਝ।
ਹਾਂ, ਓਰੀਜਨਲ
ਸਤਾਰਾਂ ਹਲ, ਠੀਕ ਆ,
ਤਾਰਾਂ ਵਾਲਾ ਤੇ ਕਿੰਨਵੇਂ ਗੇਅਰ ਚ ਆਏ
ਪਹਿਲਾ ਹੀ। ਇਹਨੂੰ ਭਾਵੇਂ ਪਾਲਾ ਤੀਜੇ ਮੀਡੀਅਮ ਚ ਵੀ ਪੈ ਜਾਊਗਾ,
ਆ? ਖਾਲੀ ਵਾਂਗੂ ਭੱਜਾਂ ਆਉਂਦਾ।
ਪਰਵਾਹ ਹੀ ਪਰਵਾਹ ਹੀ ਨਹੀਂ। ਟਾਇਰ ਸਾਰਾ ਤੇ ਖੁੱਬਦਾ ਆਉਂਦਾ ਅੱਗੇ।
ਹੂੰ
ਚੀਕਣੀ ਜ਼ਮੀਨ ਆ, ਹਲਾਂ ਦੇ ਨਾ ਲੰਮੇ ਜ਼ਿਆਦੇ ਆ ਦੂਜਿਆਂ ਨਾਲ ਆਮ ਨਾਲ।
ਹੂੰ
ਕੀ ਆਪਾਂ ਕਹਿੰਦੇ ਟਾਇਰਾਂ ਲੰਮੀਆਂ ਨੇ।
ਦਿਲ ਖੁਸ਼ ਮਹਿਕਮਾ।
ਉਹ RanJodh ਦੇ ਤੇ ਚਾਲਾਂ ਨੇ, ਭੇਡ ਚਾਲਾਂ ਮੁੜ ਕੇ ਲੱਗਦੀਆਂ ਮਿਰਚਾਂ ਆਪਾਂ ਕਹਿੰਦੇ ਤੇ। ਠੀਕ ਆ, ਇਹਦਾ ਝੋਟਾ ਕੋਈ ਨਹੀਂ ਤੁਰਦਾ।
ਹੂੰ ਬਣਾ ਦੀ ਨਾ ਰੂਟਾਵੀਟਰ ਵਰਗੀ, ਜਿੱਥੇ ਤੇ ਫਿਰਦਾ
ਪਨੀਰੀ ਬੀਜ ਪਨੀਰੀ ਬੀਜਣ ਨੂੰ ਭਾਵੇਂ ਆਪ ਹੀ ਤੁਰਿਆ ਫਿਰੇ।
ਉਧਰ ਹੀ ਰੱਖ ਜੰਨੀ।
ਆ ਜਿਹੜੀ ਆਪਾਂ ਪਨੀਰੀ ਮਸ਼ੀਨ ਨਾਲ ਬੀਜਣੀ, ਇਸ ਤਰ੍ਹਾਂ ਗੇੜੇ ਕੱਢ ਕੇ ਆਵੇ ਧੁੱਦੜ ਬਣਾਈ।
ਮੈਂ ਕਹਿੰਦਾ ਉਹੀ ਕਹਿੰਦਾ ਬਣਾਤੀ ਮਲਾਈ ਵਰਗੀ।
ਨਾਲੇ ਲੀਵਰ ਥੱਲੇ
ਵੈਰੀ ਗੁੱਡ ਯਾਰ।
ਉਰਲੇ ਬੰਨੇ ਚੜ ਜੀਏ, ਜਿਵੇਂ ਤੁਹਾਡੇ ਆਹੋ ਚੜਦੇ ਹੁੰਦੇ ਮੋਡੀਫਿਕੇਸ਼ਨ ਵਾਲੇ, ਚੜਨ ਵਾਲੇ ਚੜ ਜਾਂਦੇ, ਇਹਨੂੰ ਨਹੀਂ ਪਰਵਾਹ।
ਹਾਂ ਹਾਂ, ਤੁਹਾਡੇ ਇੱਧਰ ਥੱਲੇ ਜਾਣੇ ਨਹੀਂ ਹੈ ਨਾ, ਕਿਹੜਾ ਖੇਤ
ਕਰੜੀ ਆ, ਬਾਕੀ ਨਹੀਂ ਉੱਤੇ ਚੜ ਕੇ ਜਾ ਵੀ ਸਕਦੇ ਆ। ਹਲ ਸਤਾਰਾਂ ਨਾ, ਜਾ ਵੀ ਤਾਂ ਸਕਦੇ ਆ।
ਤੂੰ ਕਿਉਂ ਲਵੇੜਨਾ ਸਾਨੂੰ, ਤੂੰ ਰਹਿਣ ਦੇ।
ਹੁਣ ਇਹਨੂੰ ਫੜਾਂਗੇ ਕਿਵੇਂ ਆਪਾਂ? ਮੈਂ ਕਿਹਾ ਇਹਨੂੰ ਛੱਡ ਤੇ ਦਿੱਤਾ ਤੇ ਇਹਨੂੰ ਫੜਨਾ ਕਿਵੇਂ ਆ?
ਓਏ ਤੂੰ ਭਰਾਵਾ ਪੁੱਠੇ ਪੰਗੇ ਨਾ ਚਲਾਇਆ ਕਰ, ਪਿੱਛੋਂ ਦੀ ਚੜ ਜਾਓ।
ਹੁਣ ਡਰ ਲੱਗਦਾ, ਡਰ ਡਰ ਲੱਗਦਾ ਚੜਨ ਤੋਂ ਵੀ। ਪਿੱਛੋਂ ਦੀ ਚੱਲ ਆਏ ਆਪਣਾ, ਪਿੱਛੋਂ ਦੀ ਚੜੀਏ, ਫੜੀਏ ਫੜੀਏ ਫੁੜੀਏ ਵੀ ਇਹਨੂੰ।
ਆਹੋ ਨਹੀਂ ਨਹੀਂ ਜਵਾਕ ਨੂੰ ਕਿਧਰੇ ਕਿਵੇਂ ਚੜੇਗਾ, ਪਿੱਛੋਂ ਦੀ ਚੜ ਜਾ, ਪਿੱਛੋਂ ਦੀ। ਸਰਪੰਚ ਸਾਹਿਬ ਦੇ ਪੰਗੇ ਹੈ, ਟਲਦਾ ਨਹੀਂ ਪੰਗੇ ਲੈਣ। ਵੇ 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 ਹਟਦਾ ਨਹੀਂ ਏ। ਹੈ ਤੇਰਾ ਏ, ਹੈ ਤੇਰਾ।
ਚੜਾ ਹੀ ਨਾ ਫਿਰ ਉਹਨੂੰ ਕਹਿ ਮੈਨੂੰ ਐਵੇਂ ਕਰਕੇ।
ਸੁਣਾ,
ਹੈ RanJodh, ਉਹ ਰੋਟੀ ਫੜ ਲਿਆ ਖਾਈਏ, ਲਿਆ ਰੋਟੀ ਨਾਲੇ ਅਖਬਾਰ ਲਿਆ ਪੜ ਕੇ ਉਹ ਖਾਈਏ।
ਆਹੋ ਰੋਟੀ ਖਾਣੀ ਏ, ਬਣਾਉਣਾ ਤੈਨੂੰ ਜੱਗਾ ਬਾਸ।
ਇਹਨੂੰ ਤੇ ਮੋਡੀਫਿਕੇਸ਼ਨ ਕਰ ਦੇਗਾ ਤੇ ਇਹਦਾ ਧੁੱਕੀਆਂ ਕੱਢ ਦੂੰ, ਧੁੱਕੀਆਂ ਤੇਰੇ ਹਾਲੀ ਪੈਲੀ ਚੌੜੀ ਕਰਕੇ ਥੱਲੇ ਤੁਰੀ ਜਾਂਦੀ।
ਸਰਪੰਚ ਸਾਹਿਬ ਸਾਡੇ ਪੂਰੇ ਲਹਿਰਾਂ 'ਚ। ਇਹ ਝੋਟਾ ਬੰਦਾ ਸਾਡਾ ਵੀ ਝੋਟਾ ਤੇ ਟਰੈਕਟਰ ਵੀ ਝੋਟਾ।
ਆ ਜਾ, ਰੋਕ ਲਾ ਹੁਣ, ਪਿੱਛੋਂ ਦੀ ਚੜ ਕੇ ਰੋਕ ਲਾ। ਆ ਜਾ ਇੱਧਰ, ਉਹ ਲਿਆ ਇਹਨੂੰ ਕਹ ਲਾਉਣ ਦੇ।
ਮੈਨੂੰ ਲੱਗਦਾ ਸਰਪੰਚ ਨੂੰ ਵੇਖਣ ਨਾਲ ਹੌਲੀ ਹੌਲੀ ਮੇਲਾ ਲੱਗ ਜਾਣਾ ਇੱਥੇ ਚੰਨੀ।
ਜੱਗੇ ਆ ਜਾ, ਚੜ ਜਾ ਉੱਤੇ ਓਏ, ਆ ਜਾ, ਚੜ ਜਾ ਉੱਤੇ। ਓਕੇ ਆ,
ਓਕੇ ਆ, ਧਿਆਨ ਨਾਲ ਧਿਆਨ ਨਾਲ। ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ? ਲਵਾਈ ਫਿਰਦੇ ਨਾ ਸਰਪੰਚ ਸਾਹਿਬ ਜੀ? ਹਾਂ ਇਹ ਤੇਰਾ ਹੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਅੱਛਾ ਹੈ ਤੀਜਾ ਇਹ ਟਰੈਕਟਰ ਹੈ ਹੀ ਤਕੜਾ, ਕੋਈ ਸ਼ੱਕ ਨਹੀਂ।
ਠੀਕ ਆ।
ਹੂੰ
ਆ ਵੀ ਵਿਖਾ ਲੀਵਰ ਵੀ, ਲੀਵਰ ਵੀ।
ਅਗਲੇ ਟਾਇਰ ਦਾ ਪੋਲਾ ਕਰ ਕਰ ਖੇਤ ਕਿੱਥੇ ਪਾ ਗਏ ਇਹਦੇ।
ਜੀ ਤੁਸੀਂ ਸਰਪੰਚ ਸਾਹਿਬ ਨੂੰ ਟਰੈਕਟਰ ਚਲਾਉਂਦੇ ਦੇਖ ਲਿਆ, ਤੇ ਇਹ ਵੀਰ ਆ ਜਿਨ੍ਹਾਂ ਨੇ ਅੰਕਲ ਹੋਣੀ ਤੇ ਵੀਰਾਂ ਨਾਲ ਆ।
ਇਹ ਮੇਰਾ ਭਤੀਜਾ ਹੀ, ਅੰਕਲ ਦੀ। ਇਹ ਮੇਰਾ ਭਤੀਜਾ ਹੈ, ਮੇਰਾ ਪੁੱਤ ਆ।
ਅੱਛਾ, ਤੁਹਾਡਾ ਭਤੀਜਾ ਇਹ ਪੁੱਤਰ ਆ, ਸੌਰੀ ਜੀ, ਪੀੜ੍ਹੀ ਦਾ ਫਰਕ ਆ।
ਪੀੜ੍ਹੀ ਪੀੜ੍ਹੀ ਦਾ ਫਰਕ ਆ, ਉਂਝ ਉਮਰ ਚ ਛੋਟਾ ਹੈ ਮੇਰੇ ਨਾਲ ਜੱਗਾ।
ਅੱਛਾ ਚਲੋ, ਤੇ ਇਹਨਾਂ ਨੇ ਟਰੈਕਟਰ ਲਿਆ।
ਹਾਂ, ਠੀਕ ਹੈ ਨਾ।
ਇਹਨਾਂ ਦੇ ਤੇ ਇਹਨਾਂ ਦੇ ਮਾਮੇ ਨੇ।
ਇਹਦੇ ਤੇ ਮਾਮੇ ਨੇ ਲਿਆ।
ਅੱਛਾ, ਇਹਨਾਂ ਦੇ ਮਾਮੇ ਨੇ, ਓਕੇ। ਤੇ ਆਪਾਂ ਵੀਰਾਂ ਨੂੰ ਪੁੱਛਦੇ ਹਾਂ ਕੀ ਹਿਸਾਬ ਕਿਤਾਬ ਆ। ਹੋਰ ਵੀਰੇ?
ਇਹ ਨਾ ਪਹਿਲਾਂ ਤੇ ਗਏ ਸੀ ਪੁਰਾਣਾ ਲੈਣ,
ਵਧੀਆ ਜੀ।
ਅੱਛਾ,
ਤੇ ਉਹ ਮਾਮੇ ਦੇ ਲੈਣਾ ਸੀ, ਤੇ ਮੁੜ ਕੇ ਸਲਾਹ ਕਰਦੇ ਕਰਦੇ ਫਿਰ ਨਵਾਂ ਦੇ ਟੂ ਵੀਲ,
ਇਹਦੇ ਮਾਮਾ ਦਾ ਮੈਂ ਨਵਾਂ ਲੈਣਾ, ਇਹਦੇ ਮਾਮੇ ਨੂੰ ਮੁੜ ਕੇ ਨਵਾਂ ਲੈਤਾ, ਅਸੀਂ ਕਿਹਾ ਚੱਲ ਤੇਰੇ ਨਾਲ ਰਲ ਜਾਂਗੇ।
ਹਾਂ,
ਫੇਰ ਇਹਦਾ ਫੋਰ ਵੀਲ ਲੈ ਲਾ, ਆਪਾਂ ਇਕੱਠਾ ਹੀ ਲੈ ਲੈਂਦੇ ਆ।
ਅੱਛਾ
ਇਹਦੇ ਕੋਲ ਅੱਗੇ ਇੱਕ ਹੈਗਾ ਜੱਗੇ ਕੋਲੇ।
ਅੱਛਾ, ਤੁਹਾਡੇ ਕੋਲ ਇੱਕ ਹੋਰ ਹੈਗਾ।
ਹਾਂ,
ਅਤੇ ਇਹਦੇ ਮਾਮੇ ਨੇ ਫਿਰ
ਦੋਵਾਂ ਨੇ ਮਤਲਬ ਰਲ ਕੇ ਪੱਟ ਤੀ ਮਰੋੜੀ ਹੈ।
ਹੂੰ ਹੂੰ
ਪੱਟ ਤੀ।
ਤੇ ਕਿਵੇਂ ਚੱਲਿਆ ਵੀਰੇ? ਤੁਸੀਂ ਤਾਂ ਟਰੈਕਟਰ ਚੱਲ, ਇਹ ਛੋਟਾ ਵੀਰ ਹੀ ਚਲਾਉਂਦਾ ਟਰੈਕਟਰ,
ਚੱਲਿਆ ਬਹੁਤ ਵਧੀਆ।
ਇਹੋ ਚਲਾਉਂਦਾ, ਮੈਂ ਨਹੀਂ ਸੀ, ਮੈਂ ਚਲਾਇਆ ਨਹੀਂ।
ਤੁਸੀਂ ਘੱਟ। ਕਿਵੇਂ ਰਿਹਾ ਟਰੈਕਟਰ ਯਾਰ? ਸੱਚ ਦੱਸਣਾ, ਕਿਉਂਕਿ ਨਾ ਆਪਣੇ ਮੁੰਡੇ ਖੁੰਡੇ ਜਿਹੜੇ ਤੇਰੀ ਏਜ ਵਾਲੇ ਆ, ਉਹਨਾਂ ਨੂੰ ਤੈਨੂੰ ਪਤਾ ਹੀ ਆ ਜੋ ਮਾਰਕੀਟ 'ਚ ਆਣਾ ਚੱਲਦਾ, ਜਿਵੇਂ ਜਿਵੇਂ ਚੱਲਦਾ।
ਟਰੈਕਟਰ ਬਹੁਤ ਵਧੀਆ। ਹਾਂਜੀ।
ਪਹਿਲਾਂ ਤੂੰ ਇਹ ਦੱਸ ਇਹਦਾ ਚਲਾਵਾ ਕਿਵੇਂ ਆ?
ਚਲਾਵਾ ਬਹੁਤ ਵਧੀਆ।
ਵਧੀਆ।
ਪੂਰਾ।
ਇਹ ਕੈੜਾ ਕੂੜਾ ਜਿਹਾ ਤਾਂ ਨਹੀਂ ਗਾ?
ਨਾ ਨਾ, ਬਹੁਤ ਰੈੜਾ।
ਤੇ ਦੁਪਹਿਰੇ ਜਿਵੇਂ ਜੋ ਤੂੰ ਚਲਾਉਣਾ,
ਦੁਪਹਿਰੇ ਰੋਜ਼ ਹੀ ਵਾਹੀਦਾ ਦੁਪਹਿਰੇ।
ਸੇਕ ਸੂਕ ਦਾ ਕੋਈ ਚੱਕਰ?
ਨਾ, ਅੱਧ 'ਚ ਵੀ ਨਹੀਂ ਜਾਂਦਾ ਸੂਈ।
ਅੱਧ 'ਚ ਨਹੀਂ ਜਾਂਦੀ?
ਨਾ, ਸਤਾਰਾਂ ਹਲ ਪਾਏ ਆ, ਦੁਪਹਿਰੇ ਰੋਜ਼ ਵਾਹੀਦਾ।
ਅੱਛਾ,
ਦਸ ਵਜੇ ਲੱਗੀਦਾ, ਸ਼ਾਮ ਨੂੰ ਚਾਰ ਵਜੇ ਹਟੀਦਾ।
ਵੈਰੀ ਗੁੱਡ ਹੀ ਹੈ। ਤੇ ਆ ਮਗਰ ਸਤਾਰਾਂ ਵਾਲਾ, ਇਹ ਤਾਂ ਸਰਪੰਚ ਸਾਹਿਬ ਨੇ ਵੈਸੇ
ਹਾਂਜੀ।
ਆ ਵਿਖਾ ਦੇ ਯਾਰ ਸਤਾਰਾਂ, ਉਧਰ ਵਿਖਾ ਦੇ ਆਪਣਾ।
ਵੀ ਹੁਣ ਵਾਹ ਕੇ, ਹਾਂ ਵੇਖ ਵੇਖ ਹੀ ਲਿਆ।
ਕਈ ਵਾਰੀ ਅਗਲਾ ਦਾ ਪਾਏ ਤੇਰਾਂ ਹੋਣੇ, ਦੱਸ ਦੇ ਸਤਾਰਾਂ। ਨਾਲੇ ਨਾਲੇ ਸਾਢੇ ਕੁ ਛੇ ਕੁਇੰਟਲ ਦੇ ਆ।
ਨਹੀਂ, ਆਪਣੇ ਹਾਲਾਂ ਦੀ ਵੈਸੇ ਪਛਾਣ ਆ।
ਇਹ ਤਾਂ ਮੈਂ ਚਲਾਇਆ, ਮੈਂ ਕਿਹਾ ਆਪਣੇ ਵਾਲਾ ਚਲਾਇਆ, ਇਹਨੂੰ ਵੇਖ ਲਈਏ, ਖੋਲ ਖਾ ਲਈਏ ਵੀ ਖੁੱਲਦਾ।
ਹਾਂ, ਆਹੋ, ਵੇਖ ਹੀ ਕਰਦਾ। ਡੀਜ਼ਲ ਦੀ ਐਵਰੇਜ ਦਾ ਲਾਇਆ ਕੋਈ ਹਿਸਾਬ ਕਿਤਾਬ ਕਿ ਨਹੀਂ?
ਡੀਜ਼ਲ ਦੀ ਐਵਰੇਜ ਨਹੀਂ ਆਪਾਂ ਅਜੇ ਤੱਕ ਵੇਖੀ ਇਹਦੀ।
ਅੱਛਾ,
ਬਾਕੀ ਬਾਕੀਆਂ ਨਾਲੋਂ ਫਰਕ ਬਹੁਤ ਘੱਟ ਖਾਂਦਾ।
ਉੱਦਾਂ ਮਤਲਬ ਔਸਤ ਜੀ ਟੈਂਕੀ ਦਾ।
ਮਿਣ ਕੇ ਨਹੀਂ ਕੱਢੀ ਅਜੇ ਤੇ ਇਹਨਾਂ ਨੂੰ ਹਫਤਾ ਹੋਇਆ।
ਹਾਂਜੀ, ਟੈਂਕੀ ਦਾ ਹਿਸਾਬ ਲਾਈਏ।
ਅੱਛਾ, ਵੀ ਉਹ ਮਿੰਟ ਤੋਲ ਕੇ ਨਹੀਂ ਕੱਢੀ,
ਐ ਮੁੜ ਕੇ ਵੀ ਇਹਨਾਂ ਨੇ ਕਹੋ, ਮਿਣ ਕੇ ਕੱਢਣ ਵਾਲੇ ਆਪਾਂ ਹੀ ਆ, ਬਹੁ ਜ਼ਿਮੀਂਦਾਰ ਘੱਟ ਹੀ ਕੱਢਦੇ ਆ।
ਇਹ ਸਾਨੂੰ ਹਫ਼ਤਾ ਹੋਇਆ ਲਿਆਂਦੇ ਨੂੰ। ਹੂੰ ਹੂੰ ਦੂਜੇ ਸਾਰਿਆਂ ਨਾਲ ਦਾ ਖਰਚਾ ਘੱਟ ਆ ਜੀ, ਘੱਟ ਆ।
ਘੱਟ ਆ।
ਹਾਂਜੀ।
ਚਲੋ ਵੈਰੀ ਗੁੱਡ। ਇਹਨੂੰ ਕਿਹੜੇ ਕਿਹੜੇ ਗੇਅਰ ਚ ਹੋਣਾ, ਹਲਾਂ ਤੇ ਚਲਾਉਣਾ ਨਾ?
ਇਹ ਪਹਿਲਾ ਸੀ, ਤੀਜਾ ਮੀਡੀਅਮ, ਟਾਪ ਲੋ।
ਹੂੰ ਹੂੰ ਟਾਪ ਲਓ।
ਇਹ ਆਪਾਂ ਉੱਥੇ ਜਦੋਂ ਵਾਹੁੰਦੇ ਸੀ, ਪਹਿਲਾ ਸੀਗਾ, ਪਹਿਲਾ ਪਹਿਲਾ ਹੀ, ਫੇਰ ਤੀਜਾ ਮੀਡੀਅਮ ਸੀ, ਆ ਵੀ ਤੀਜਾ ਮੀਡੀਅਮ ਸੀਗਾ।
ਪਹਿਲਾ ਹਾਈ, ਮੀਡੀਅਮ। ਯਾਰ
ਚੌਥੇ ਮੀਡੀਅਮ ਵੀ ਤੁਰ ਪੈਂਦਾ।
ਇਹ
ਤੁਰ ਪੈਂਦਾ
ਹਾਂਜੀ।
ਪੈਲੀ ਰੈਲੀ ਚੌਥੇ ਚ ਵੀ ਇਹਦੇ ਯਾਰ ਡਾਹ ਗੱਡੀ ਵਾਂਗੂ ਆਉਂਦਾ।
ਯਾਰ ਇਹ ਇੰਨਾ ਤੇ- ਹਾਂ ਹਾਂ, ਮੈਂ ਉਹੀ ਕਹਿੰਦਾ, ਉਹਦਾ ਸਪੀਡ ਬਹੁਤ ਬਣ ਜਾਂਦੀ।
ਹਾਂ,
ਇਹਦਾ ਜੇ ਸਤਾਰਾਂ ਵਾਲਾ ਹਲ ਪਾਈਏ ਤੇ ਤੀਹ ਤਵੀਆਂ ਪਾਈਆਂ ਦਾ ਪਤਾ ਹੀ ਨਹੀਂ ਲੱਗਦਾ, ਤੀਹ ਤਵੀਆਂ ਦੇ ਮਗਰ ਹੈਗੀਆਂ ਕਿ ਨਹੀਂ ਹੈਗੀਆਂ।
ਤਵੀਆਂ
ਤੇ ਸਤਾਰਾਂ, ਹਾਂਜੀ,
ਤੀਹ ਪਾਈਆਂ ਤੁਸੀਂ?
ਹਾਂਜੀ।
ਤੇ ਸਤਾਰਾਂ ਹਾਲਾਂ ਦੇ ਮਗਰ ਪਤਾ ਨਹੀਂ ਲੱਗਦਾ ਹੈਗੇ ਕਿ ਨਹੀਂ ਹੈਗੇ।
ਵੈਰੀ ਗੁੱਡ ਜੀ।
ਤੀਹ ਤਵੀਆਂ ਬਹੁਤ ਹੋ ਜਾਂਦੀਆਂ ਸਰਪੰਚ
ਠੀਕ ਆ ਨਾ ਜੀ?
ਤੇ ਆਪਾਂ ਪਾਈਆਂ ਹੀ ਆ, ਤੇਰੇ ਕੋਲ ਵੀਡੀਓ ਨਹੀਂ ਵੇਖੀਆਂ?
ਸਾਹਿਬ। ਹੂੰ।
ਤੇ ਸਤਾਰਾਂ ਹਲਾਂ ਦਾ ਇਹਨਾਂ ਦੇ ਮਗਰ ਪਤਾ ਹੀ ਨਹੀਂ ਲੱਗਦਾ ਹੈਗੇ ਕਿ ਨਹੀਂ ਹੈਗੇ।
ਤੇ ਆਪਾਂ ਦੂਜਾ ਕਾਹਤੋਂ ਵੇਚਤਾ? ਉਹਦੇ ਵਾਲੇ ਸੰਦ ਹੀ ਸਾਰੇ ਇਹਨੇ ਖਿੱਚ ਲਏ।
ਅੱਛਾ।
ਉਹ ਅਠਾਰਾਂ ਦੇ ਟਾਇਰ ਮੁੜ ਕੇ ਪਵਾਉਣੇ ਮੈਨੂੰ ਲੱਗਦਾ ਘੱਟੋ ਪਝੱਤਰ ਹਜ਼ਾਰ ਦੇ ਤਾਂ ਹੋਣੇ ਹੀ ਆ ਟਾਇਰ।
ਹੂੰ। ਮਹਿੰਗੇ ਆ।
ਆਹੋ, ਤੇ ਮੈਂ ਕਿਹਾ ਦੋਨੋਂ ਪੈਸੇ ਵੱਟੋ ਆਰਾਮ ਨਾਲ, ਕੀ ਲੋੜ।
ਉਹ ਫਿਰ ਵੇਚਤਾ।
ਜਦੋਂ ਕੰਮ ਹੀ ਉਹਨੇ ਹੋਰ ਵਿਕ ਗਿਆ।
ਚਲੋ।
ਉਹ ਵੀਰ ਕੋਈ ਤੇਰੇ ਵਰਗਾ ਸੀਗਾ ਬਾਹਰ ਬੈਠਾ ਆਂਦਾ, ਮੈਂ ਮੱਕੀ ਵਾਲੀ ਮੇਰੇ ਛੋ ਸੀ ਆਰ ਡੀ ਚੱਲਦੇ ਨੀ ਗੇ ਤੇ ਇਹੀ ਲੈਣਾ।
ਹੂੰ। ਇਹ ਉਹਨੇ ਉਹਨੇ ਲੈ ਲਿਆ।
ਉਹ ਆਂਦਾ, ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਅਸੀਂ ਰੱਖਿਆ ਵੀ ਚੱਲ ਯਾਰ ਇਹ ਪੰਜਾਹ ਸਾਲ ਨਹੀਂ ਜਾਣਾ ਕਿਤੇ ਵੀ।
ਹੂੰ।
ਉਹ ਆਂਦਾ ਨਹੀਂ ਯਾਰ ਮੈਨੂੰ ਦੇ ਦੇ, ਲਾਜ਼ਮੀ ਦੇ। ਮੈਂ ਕਿਹਾ ਚੱਲ ਵੇਖ ਲਾ ਭਰਾ, ਤੇ ਨਾਲੇ ਆਪਣਾ ਸਾਰਾ ਸਾਰ ਹੀ ਇਹਨੇ ਦਿੱਤਾ ਆਪਣੇ ਸਾਨ
ਇੰਪਲੀਮੈਂਟ ਤੁਹਾਡੇ ਸਾਰੇ ਬਣਾਏ ਤਾਂ ਉਹਦੇ ਹਿਸਾਬ ਨਾਲ ਹੀ ਸੀ ਹਨਾ?
ਉਹਦੇ ਹਿਸਾਬ ਨਾਲ ਹੀ। ਚਾਰ ਵਰਸੀਬਲ ਪਲੋ, ਸਤਾਰਾਂ ਹਲ, ਤੀਹ ਤਵੀਆਂ ਤੇ ਪਲੋ ਇਹ ਤਿੰਨ ਕਰਕੇ ਪਹਿਲੇ ਆਈ ਚ।
ਹੂੰ।
ਕੋਈ ਟਰੈਕਟਰ ਕਲਟੀਵੇਟਰ ਜਿਹਦੇ ਖਿੱਚਦਾ ਨਹੀਂ ਖਿੱਚਦਾ ਗਾ।
ਵਧੀਆ।
ਹੂੰ।
ਹੂੰ।
ਆਪਾਂ ਫੇਰੇ ਆ, ਉਦੋਂ ਤੂੰ ਆਇਆ ਨਹੀਂ, ਵੀਡੀਓ ਬਣਾ ਦਿੰਦੇ ਨਹੀਂ। ਗਾਂਹ ਹੁਣ ਝੋਨਾ ਸੁੱਖ ਰੱਖੇ ਬਾਬਾ, ਤੈਨੂੰ ਸਾਰੀਆਂ ਬਣਾ ਬਣਾ ਦਿਆਂਗੇ।
ਉਦੋਂ ਸਵਾਬ ਐ ਹੀ। ਚਲੋ ਕੋਈ ਗੱਲ ਨਹੀਂ,
ਨਾਲੇ ਹੁਣ ਇਹ ਲੈ ਆ, ਕੋਈ ਹੋਰ ਦੋ ਵੀਰ ਲੈ ਆਉਣਗੇ, ਇੱਥੇ ਪਿੰਡ 'ਚ ਹੀ ਚਾਰ ਪੰਜ ਚੱਲਦੇ, ਇਕੱਠੇ ਕਰਕੇ ਚਲਾ ਦਿਆਂਗੇ।
ਕੋਈ ਗੱਲ ਨਹੀਂ। ਹੂੰ। ਕੋਈ ਗੱਲ, ਮੇਲਾ ਲਾ ਦਾਂਗੇ।
ਠੀਕ ਹੈ, ਮੇਲਾ ਲਾ ਦਾਂਗੇ। ਅਜੇ ਥੋੜਾ ਜਿਹਾ ਹੁੰਦਾ ਅਗਲਾ ਦਾ ਵੀ ਪਤਾ ਨਹੀਂ ਕੀ ਗੱਲ ਹੈ।
ਹੂੰ। ਤੇ ਡੀਲ ਕਿਵੇਂ ਕੀਤੀ ਸੱਚ?
ਇਹ ਤਾਂ ਫੇਰ ਵੀ ਇਹ ਤਾਂ ਫੇਰ ਵੀ ਇਹਨੇ ਦਲੇਰੀ
ਹੈ ਤਾਂ ਤੁਹਾਡੀ
ਡੀਲ ਬਹੁਤ ਵਧੀਆ,
ਕੀਤੀ ਆ।
ਰਿਸ਼ਤੇਦਾਰੀ ਆ ਵੈਸੇ।
ਡੀਲ ਬਹੁਤ ਵਧੀਆ ਜੀ।
ਨਹੀਂ, ਇਹ ਸਾਡੇ ਸਕੇ ਹੀ ਆ, ਇਹ ਵੀ ਭੁੱਲਰ, ਅਸੀਂ ਵੀ ਭੁੱਲਰ ਆ।
ਅੱਛਾ ਅੱਛਾ, ਮੈਂ ਉਹੀ ਕਿਹਾ ਤੁਸੀਂ ਆ।
ਇਹ ਵੀ ਉਧਰੋਂ ਆਏ, ਅਸੀਂ ਵੀ ਉਧਰੋਂ ਆਏ ਆ।
ਸਾਡਾ ਪਰਿਵਾਰ ਰਿਲੇਸ਼ਨ ਆ, ਰਿਸ਼ਤੇਦਾਰਾਂ
ਠੀਕ ਹੈ, ਲਾਹੌਰੀਏ ਹੀ ਆ।
ਅੱਛਾ, ਚਲੋ
ਨਾਲ ਸਾਡਾ ਵਾਧਾ,
ਹਾਂ,
ਚਲੋ ਵਧੀਆ, ਸ਼ੁਕਰ
ਸਾਡੀ
ਤੇ ਪ੍ਰੇਮ
ਹੈ।
ਪਰਿਵਾਰ ਦੀ ਗੱਲ ਆ।
ਪਿੰਡ 'ਚ ਬਹੁਤ ਜ਼ਿਆਦਾ।
ਹੂੰ।
ਹੂੰ।
ਟਰੈਕਟਰ ਦੇ ਵਿੱਚ ਤੈਨੂੰ ਕੋਈ ਨੈਗੇਟਿਵ ਪੁਆਇੰਟ, ਸਰਪੰਚ ਨੂੰ ਭੁੱਲ ਜਾ, ਤੈਨੂੰ ਕੋਈ ਨੈਗੇਟਿਵ ਪੁਆਇੰਟ ਲੱਗਦਾ ਹੋਵੇ ਵੀ ਇਹਦੇ ਚ ਆਹ ਕੁਝ ਸੁਧਾਰ ਹੋਣ ਵਾਲਾ?
ਹਾਂਜੀ। ਨਹੀਂ, ਕੋਈ ਨਹੀਂ। ਨਾ, ਕੋਈ ਨਹੀਂ, ਬਹੁਤ ਵਧੀਆ ਚੱਲਿਆ ਜਿੱਦਣ ਦਾ ਲਿਆਂਦਾ।
ਐ ਨਹੀਂ ਵੀ ਵੀਡੀਓ ਵੀਡੀਓ ਦੇ ਚੱਕਰ ਤੋਂ, ਸੱਚ ਹੀ ਦੱਸਣਾ ਤੈਨੂੰ। ਸੱਚੀ ਜਿਹੜੀ ਕੋਈ ਲੱਗਦੀ ਨਾ ਇਹਨੂੰ, ਤੈਨੂੰ ਕਿ ਇਹਨੂੰ ਭੁੱਲ ਜਾ, ਤੈਨੂੰ ਲੱਗਦਾ ਨਾ ਵੀ ਯਾਰ ਆਹ ਚੀਜ਼ ਲੱਗੀ ਹੁੰਦੀ ਹੈ, ਵਧੀਆ ਹੁੰਦਾ। ਆਹ ਛਤਰੀ ਛਤਰੀ ਨਾਲ ਹੀ ਦਿੱਤੀ, ਵੇਟ ਵੀ
ਹਾਂਜੀ, ਛਤਰੀ ਛੁਤਰੀ ਨਾਲ, ਵੇਟ ਵੀ ਨਾਲ, ਛਤਰੀ ਹੋਰ ਸਭ ਕੁਛ ਨਾਲ।
ਬਸ ਠੀਕ ਹੈ। ਇਹ ਗੱਲ ਵੈਸੇ ਨਾ ਵੀਡੀਓ 'ਚ ਕਹੀ ਸੀ, ਮੈਂ ਤਾਂ ਹੀ ਪੁੱਛੀ ਹੈ। ਮੈਂ ਹੋਰ ਨਾ ਸਰਪੰਚ ਸਾਹਿਬ
ਨਹੀਂ ਕਈ ਹੁਣ ਨਹੀਂ ਛਤਰੀ ਦੇਈਦੀ, ਇਹ ਤੇ ਆਪਦਾ ਪਰਿਵਾਰ ਆ, ਹੁਣ ਛਤਰੀ ਨਹੀਂ ਦਿੰਦੇ ਇਹਨਾਂ।
ਹਾਂ ਨਹੀਂ ਦਿੰਦੇ।
ਕੰਪਨੀ ਵੇਟ ਰੇਟ ਚੱਕੀ ਆਉਂਦੀ, ਚੱਕੀ ਆਉਂਦੀ, ਵੇਟ ਤੇ ਨਾਲ ਹੀ ਆਉਂਦਾ।
ਹੂੰ।
ਹੂੰ, ਫਾਈਬਰ ਛਤਰੀ
ਗੇਅਰ ਗੁਰ ਕਿਵੇਂ ਆ ਇਹਦੇ?
ਗੇਅਰ ਬਹੁਤ ਵਧੀਆ ਰੈਲੇ ਆ।
ਰੇਲੇ ਆ। ਲਿਫਟ ਸੈਂਸਿੰਗ।
ਮੈਂ ਕਿਹਾ ਯਾਰ ਮਾੜਾ ਜਿਹਾ ਤੂੰ ਨਾਲੇ ਵਾਹ ਪਾਊਡਰ ਜਿਹਾ ਲੱਗ ਜੂਗਾ, ਕੋਈ ਨਹੀਂ ਹੁੰਦਾ, ਫੇਰ ਕੀ ਆ।
ਉਹ ਯਾਰ ਮੈਂ ਧੂੜੋ ਧੂੜ ਹੋ ਜਾਣਾ। ਨਹੀਂ ਕਿਸੇ ਦਿਨ ਸਿਵਲ ਕੱਪੜਿਆਂ 'ਚ।
ਇਸ ਤਰ੍ਹਾਂ ਹੀ ਬਹਿ ਤੂੰ, ਫੇਰ ਸਵਾਦ ਆਉਂਦਾ ਵੇ।
ਅਗਲੇ ਐਤਵਾਰ, ਅਗਲੇ ਐਤਵਾਰ ਉਦੋਂ ਮੈਂ
ਮੈਂ ਵੀ ਤਾਂ ਬੈਠਾ ਹੀ ਆ। ਮੈਨੂੰ ਤਾਂ ਜੇ ਟਰੈਕਟਰ ਕੋਲੇ ਆ ਜਾਂਦਾ ਨਾ, ਮੈਨੂੰ ਕਚੀਚੀਆਂ ਹੀ ਚੜਦੀਆਂ, ਫਿਰ ਮੇਰੇ ਤੋਂ ਰਿਹਾ ਨਹੀਂ ਜਾਂਦਾ, ਮੈਂ ਬਹਿ ਜਾਂਦਾ। ਕੋਈ ਵੀ ਹੋਵੇ, ਖੇਤ ਜਾਵਾਂ ਉਦੋਂ ਵੀ ਇਹੀ ਹਾਲ ਆ
ਵੇਲਾ ਸਰਪੰਚ ਸਾਹਿਬ ਨਾਲ ਵੀਡੀਓ ਬਣਾਉਣੀ ਹੁੰਦੀ, ਸਾਡਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੁੰਦਾ, ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਮੂੰਹ ਜਿਹਾ ਚੱਕ ਕੇ ਬਣਾ ਦਈਦੀ।
ਮੈਨੂੰ। ਤੇ ਹੋਰ ਆਪਾਂ ਨਹੀਂ ਪਰਵਾਹ ਪਰੂ ਕਰੀਦੀ।
ਇਹ ਸੈਂਸਿੰਗ ਕਿੱਥੇ ਕਰਦਾ?
ਹੂੰ, ਕਿਵੇਂ
ਲਿਫਟ ਵਾਲਾ ਸਿਸਟਮ ਇਹਦਾ ਉੱਤੇ ਆ?
ਡਿਸਟ੍ਰੀਬਿਊਟਰ।
ਨਹੀਂ ਨਹੀਂ, ਲਿਫਟ ਦੀ ਸੈਂਸਿੰਗ।
ਨਹੀਂ, ਸੈਂਸਿੰਗ ਉੱਤੇ ਹੀ ਆ ਆਮ ਟਰੈਕਟਰਾਂ ਨੂੰ।
ਅੱਛਾ, ਇਹਦੀ ਉੱਤੇ ਆ।
ਓਏ ਉਹ ਸੈਂਸਿੰਗ ਤੇ ਲਾਇਆ ਨਹੀਂ ਤੂੰ, ਗੁੱਲੀ ਥੱਲੇ ਪਾਇਆ ਕਰ।
ਕਿਹੜੀ?
ਮੈਂ ਉਹੀ ਕਹਿਣ ਲੱਗਾ
ਅਗਲੀ ਅਗਲੀ ਉਹ ਜਿਹੜੀ ਗੁੱਲੀ ਹੇਠਲੇ ਚ ਪਾਉਣੀ ਆ।
ਟਾਪਲਿੰਕ ਵਾਲੀ?
ਹਾਂ ਹਾਂ, ਅਗਲੀ ਥੱਲੇ ਤੇ
ਓਕੇ,
ਉਹ ਬਿਨਾਂ ਸੈਂਸਿੰਗ ਤੋਂ ਦੱਬੀ ਆਇਆ।
ਹਲਾ ਬਿਨਾਂ ਤੋਂ ਹੀ ਆ, ਉਹੀ ਤੇ ਗੱਲ ਆ।
ਓ ਯਾਰ ਤੇਰੀ ਗੱਲ ਸੁਣੋ, ਵਾਕਈ ਯਾਰ ਇਹ ਝੋਟਾ ਹੈ।
ਇਹ ਝੋਟਾ ਹੀ ਹੈਗਾ ਜੇ ਸੈਂਸਿੰਗ ਉਹ ਨਾ ਜਿਹੜੀ ਅਗਲੀ ਗੁੱਲੀ ਲਾ ਕੇ ਥੱਲੇ ਕਰ।
ਥੱਲੇ ਇਹਨੇ ਸੈਂਸਿੰਗ ਥੱਲੇ ਕਰਨੀ
ਕਰ ਦਿੰਦਾ।
ਕਰ ਲਾ ਕਰ ਲਾ, ਸੈਂਸਿੰਗ ਨਹੀਂ ਕਰਨੀ ਇਹਨੇ।
ਆ। ਹਾਂ,
ਹਾਂ, ਕੰਟਰੋਲ ਵਾਲੀ। ਉਹਨੂੰ ਖੋਲ, ਟਾਵਲਿੰਗ ਨੂੰ ਨਹੀਂ ਕਰ ਲਈਏ, ਫੇਰ ਚੇਤਾ ਭੁੱਲ ਜਾਂਦਾ।
ਹੈਲੋ,
ਫਿਰ ਚ
ਪਹਿਲਾਂ ਟਾਵਲਿੰਗ ਕਰ ਲਾ ਢਿੱਲੀ।
ਲਾਉਣਾ ਦਸ ਦਸ ਮਿੰਟ ਠਹਿਰ ਕੇ ਲਾਉਣਾ ਤੁਹਾਨੂੰ ਮੈਂ।
ਹਾਲ ਵੀ ਪੂਰੇ ਨਿੱਗਰ ਆ।
ਲਿਪ ਚੱਕ ਰੱਖਿਓ।
ਉਰੇ ਨੂੰ ਉਰੇ ਨੂੰ ਬਸ ਬਸ ਉਹ ਕੱਢ ਲਾ, ਉਨੀ ਟਾਵਲਿੰਗ ਕਰ ਲਈ।
ਤੈਨੂੰ ਲੰਮਾ ਕਰ ਲਾ ਡੰਡਾ,
ਸੈਂਸਿੰਗ ਤੇ ਕਰਨਾ ਉਹਨੇ, ਫਿਰ ਐ ਕੰਟਰੋਲ ਰੱਖਣਾ ਹੁੰਦਾ।
ਨਟ ਲੱਗਾ ਇੱਥੇ ਅਗਲੇ ਬੰਨੇ।
ਖੁੱਲਿਆ ਹੀ ਨਹੀਂ ਆ ਜਾ ਪਤੰਦਰਾ ਉਦੋਂ ਦਾ ਉਵੇਂ ਵਾਈ
ਨਾ।
ਉਵੇਂ ਹੀ ਦੱਬੀ ਆਉਂਦੇ।
ਇਹਨਾਂ।
ਹੋਰ
ਰਹਿਣ ਦੇ ਫਿਰ, ਹੁਣ ਕੋਈ ਨਹੀਂ ਹੁੰਦਾ, ਹੁਣ ਘਰੇ ਆ ਕਰ ਲਈ ਫਿਰ।
ਕੋਈ ਨਹੀਂ, ਜੇ ਸਾਰੀ ਸੈਂਸਿੰਗ ਤੋਂ ਬਿਨਾ ਵਾਗੀ ਤੇ ਵੀ ਵਗ ਜੂ।
ਆਹੋ, ਇਹ ਵੀ ਵਗ ਜੇਗੀ।
ਮੈਨੂੰ ਪਰਵਾਹ ਹੀ ਨਹੀਂ, ਜੋ ਮਰਜ਼ੀ ਕਰੋ।
ਆਹ ਤਾਂ ਯਾਰ ਤੁਹਾਡੇ ਵਾਲੀ ਕਹਾਵਤ ਹੀ ਸੱਚੀ ਹੋ ਗਈ। ਤੁਸੀਂ ਤਾਂ ਉਦੋਂ ਉਵੇਂ ਬੋਲੀ ਸੀ ਵੀ ਇਹਨੂੰ ਨਹੀਂ ਪਤੰਦਰ ਨੂੰ
ਨਹੀਂ, ਮੈਂ ਵੈਸੇ ਤੇ ਕਹਿੰਦਾ ਵੀ ਸੈਂਸਿੰਗ ਤੇ ਕਰੋ, ਇਹ ਵੀ ਮੇਰੇ ਇਹਨਾਂ ਨੂੰ ਪਤਾ ਹੀ ਨਹੀਂ।
ਇਹਦਾ ਜੀ ਪਤਾ ਹੀ ਨਹੀਂ ਲੱਗਦਾ, ਇਹਦਾ ਆਵਾਜ਼ ਵੀ ਨਹੀਂ ਆਉਂਦੀ।
ਇਹਦੇ 'ਚ।
ਜੇ ਸਾਡੇ ਘਰ ਦੇ ਨਾਲ ਵਾਈਏ ਨਾ ਤੇ ਸਤਾਰਾਂ ਵਾਲ ਪਾਏ ਤੇ ਆਵਾਜ਼ ਹੀ ਨਹੀਂ ਆਉਂਦੀ ਕਿ ਇਹ ਵਗਦਾ ਕਿ ਨਹੀਂ ਵਗਦਾ।
ਜੇ ਆਂਦੇ ਵੀ ਖਚਾਈ ਨਹੀਂ ਕਰਦਾ RanJodh ਤੇ ਫੇਰ ਹੀ ਆ ਕੇ ਵੇਂਦੇ ਨਾ। ਮੈਂ ਕਹਿਣਾ
ਹੂੰ,
ਕੰਟਰੋਲ ਆਪਾਂ ਤਾਂ ਹੀ ਕਰਦੇ, ਟਰੈਕਟਰ ਦੱਬੂਗਾ ਤਾਂ
ਜੇ ਆ ਕੇ ਕਹਿੰਦੇ ਵੀ ਭਾਈ ਇਹ ਤਾਂ ਦਬਦਾ ਤੇ ਫੇਰ ਹੀ ਇਹਨੂੰ ਕਰਕੇ ਜਾਂਦੇ।
ਫੇਰ ਹੀ ਕੰਟਰੋਲ ਕਰਨਾ ਤੇ ਦੱਬਣਾ ਉਹ।
ਆਹੋ।
ਘਰ ਦੇ
ਉਹ ਵੇਖ
ਜੇ ਦੱਬਿਆ ਹੀ ਨਹੀਂ ਤੇ
ਨਾਲ ਘਰ ਦੇ ਨਾਲ ਵਗਦਾ ਹੋਵੇ ਤਾਂ ਪਤਾ ਨਹੀਂ ਲੱਗਦਾ ਵਗਦਾ ਕਿ ਨਹੀਂ ਵਗਦਾ।
ਲਾ ਹੁਣ ਤੇਰੇ ਕੋਲੇ ਹੀ ਵਗਣ ਡਿਆ, ਉਹ ਡਿੰਗੀ ਜਾਂਦਾ ਗਿਆਰਾਂ ਤੇ।
ਸਾਡਾ ਅੱਗੇ ਅਰਜਨ ਵਗਦਾ, ਸਾਨੂੰ ਦੂਰੋਂ ਪਤਾ ਲੱਗਦਾ ਵਗਣ ਲੱਗ ਗਿਆ।
ਹੂੰ ਹੂੰ
ਜਦੋਂ ਦੱਬਿਆ ਹੀ ਨਹੀਂ, ਕੰਟਰੋਲ ਨਹੀਂ ਕਰਨਾ।
ਇਹਦਾ ਇੱਥੇ ਪਤਾ ਨਹੀਂ ਲੱਗਦਾ ਕਿ ਵਗਦਾ ਕਿ ਨਹੀਂ ਵਗਦਾ।
ਨਹੀਂ, ਇਹ ਨਾ ਉਦੋਂ ਦੱਸਿਆ ਵੀ ਸੀ ਵੀ ਇਹਨੂੰ ਨਟ ਖੋਲ ਕੇ ਥੱਲੇ ਵਾਲੀ ਚ ਪਾ ਕੇ ਪਿੰਨ ਪਾ ਲਿਆ ਕਰੋ ਨਾ।
ਚੱਲ ਹੁਣ ਜਦੋਂ ਘਰੇ ਗਿਆ ਉਦੋਂ ਕਰ ਲਈ।
ਹਾਂ,
ਉਹ ਬ- ਗ- ਗੱਲ ਤਾਂ ਕੋਈ ਨਹੀਂ ਆ, ਤਾਂ ਚਲੋ ਹੁਣ ਤਾਂ ਸਰਪੰਚ ਸਾਹਿਬ ਨੇ ਗੇੜੇ ਆਪਾਂ ਜ਼ੋਰ ਵਿਖਾਉਣ ਨੂੰ ਲਾਤੇ। ਖੇਤ ਆਪਾਂ ਏਦਾਂ ਥੋੜੀ ਕੋਈ ਵਾਹੁਣਾ ਹੁੰਦਾ।
ਹਾਂਜੀ।
ਖੇਤ ਪਤਾ ਕੀ ਸੈਂਸ ਇਹਦਾ ਉਹਨੇ ਉਹਨਾਂ ਆਪੇ ਆਟੋਮੈਟਿਕ ਕੰਟਰੋਲ ਕਰਨਾ ਹੁੰਦਾ।
ਹੂੰ,
ਇਸ ਤਰ੍ਹਾਂ ਥੱਲੇ ਵੜਦੇ ਗਏ ਤੇ ਵੜੀ ਜਾਣੇ, ਇਹਨੇ ਚੱਕਣੇ ਨਹੀਂਗੇ।
ਵੀ ਤੇਲ ਦਾ ਖਰਚਾ ਹੋਰ ਘਟ ਜੂਗਾ।
ਹੂੰ, ਤੇਲ ਦਾ ਖਰਚਾ ਹੋਰ ਘਟ ਜਾਂਦਾ।
ਤੁਸੀਂ ਤਾਂ ਪਹਿਲੇ ਹੀ ਕਹੀ ਜਾਂਦੇ ਵੈਸੇ ਵੀ ਬਾਬੇ ਦੀ ਮਿਹਰ ਨਾਲ ਓਕੇ ਆ ਤੇ ਬਾਕੀ।
ਮਹਾਂਪੁਰਸ਼ਾਂ ਦੀ ਕਿਰਪਾ
ਹਾਂ।
ਇਹ ਚਾਬੀ ਲਿਆ ਕੇ ਨਾ ਮੰਗਾ ਕੇ
ਕਿਰਪਾ ਹੀ ਆ ਬਸ ਜੀ।
ਹਾਂਜੀ।
ਹੂੰ,
ਪਿੰਨ ਪਾ ਦੇ ਥੱਲੇ ਵਾਲੀ ਚ, ਤੂੰ ਆਉਣ ਦਾ ਹੀ ਨਜ਼ਾਰਾ ਵੇਖ ਲਈ ਫਿਰ।
ਪਾ ਦਿੰਦੇ।
ਇੱਥੋਂ ਵੀ ਵਧੀਆ, ਇੱਥੇ ਖੁੱਲਾ ਡੁੱਲਾ ਕੰਮ ਇਹਦਾ ਹਨਾ, ਆ ਵੀ ਬਹਿਣਾ ਬੂਣਾ ਸੌਖਾ।
ਹਾਂਜੀ।
ਸਾਰਾ ਕੁਝ ਹੀ ਓਕੇ ਆ ਯਾਰ, ਪਲੇਟਫਾਰਮ ਤਾਂ ਹੈ ਹੀ ਖੁੱਲਾ, ਠੀਕ ਆ ਨਾ।
ਹੂੰ,
ਜੋ ਮਰਜ਼ੀ ਦਾ ਬੰਦਾ ਚਾਰ ਚਾਰ ਬੰਦੇ ਜੋ ਮਰਜ਼ੀ ਬੈਠ।
ਬਾਕੀ ਜਿਹੜੀਆਂ ਕੋਈ ਇੱਕ ਦੋ ਕਮੀਆਂ ਉਹਨਾਂ ਨੂੰ ਆਪਾਂ ਨੋਟ ਕਰਾਈਆਂ ਵੀ ਆ ਕਰ ਦਿਓ, ਓਕੇ ਬਣਾ ਦਿਓ।
ਤੁਹਾਨੂੰ ਲੱਗਦੀ ਕੋਈ ਕਮੀ ਇਹਦੇ 'ਚ ਹੈਗੇ ਆ?
ਮੈਨੂੰ ਲੱਗ ਮੈਂ ਮੈਨੂੰ ਤਾਂ ਕਿਉਂ ਹੀ ਲਾਇਆ, ਮੈਂ ਉਹਦੇ ਚ ਹੀ ਕੱਢ ਦੂੰ। ਮੈਂ ਤਾਂ ਇਹਨਾਂ 'ਚ ਵੀ ਤੈਨੂੰ ਪਤਾ ਵੀ ਮੈਂ ਤੇ ਤੇਰੇ ਕੈਮਰੇ ਸਾਹਮਣੇ ਤੂੰ ਨਾ ਨਾ ਬੋਲ, ਮੈਂ ਤੇ ਮੈਂ ਤਾਂ ਆਪਦੇ ਬਾਪੂ 'ਚ ਵੀ ਕੱਢ ਦਿੰਦਾ ਨਾ, ਮੈਨੂੰ ਨਹੀਂ ਕਿਸੇ ਨਾਲ।
ਤੁਸੀਂ ਉਹ ਸਿੱਧਾ
ਜੋ ਚੀਜ਼ ਸਹੀ ਆ ਤੇ ਸਹੀ ਆ, ਗਲਤ ਆ ਤੇ ਇਹਦੇ 'ਚ ਕਮੀ ਹੈਗੀ ਕਿਉਂ ਐਵੇਂ ਕੋਣਾ।
ਜਿਹੜੀ ਗਲਤ ਆ ਕਿਹੜੀ, ਇਹਦੇ 'ਚ ਕਿਹੜੀ ਕਮੀ ਲੱਗਦੀ ਤੁਹਾਨੂੰ?
ਆ ਜਾ ਫਿਰ ਤੈਨੂੰ ਦੱਸ ਦਿੰਦਾ, ਕੈਮਰਾ ਲਿਆ ਇੱਧਰ।
ਹਾਂ, ਲਿਆ ਵੀ ਜਰਾ, ਕਿਹੜੀ ਲੱਗਦੀ?
ਇਹਦੇ ਇਹਦੇ 'ਚ ਕਮੀ ਪਤਾ ਕੀ ਆ?
ਹੂੰ
ਉਹਨਾਂ ਨੂੰ ਮੈਂ ਲਾ ਕੇ ਪਲੇਟ ਇੱਥੇ ਭੇਜ ਦਿੱਤੀ ਵੀਡੀਓ ਬਣਾ ਕੇ, ਇੱਥੇ ਪਲੇਟ ਲਾ ਦਿਓ, ਉਹਨੂੰ ਕਵਰ ਕਰ ਦਿਓ।
ਹੂੰ ਇਹ ਪਿੱਛੇ ਆਵਾਜ਼ਾਂ ਵੀ ਨਾ ਜਾਵੇ।
ਚੱਪਲਾਂ ਪਾ ਕੇ ਆਪਣੇ ਵਾਲੇ ਤੇ ਬਹਿ ਜਾ, ਲਵਾਈ ਆ ਪਲੇਟ, ਵੇਖ ਵੇਖ ਲਈ, ਲਵਾ ਕੇ ਆਰ ਐਨ ਡੀ 'ਚ ਵੀ ਭੇਜਤੀ ਆ ਵੀ ਇਹਨੂੰ ਛੇਤੀ ਕਰ ਦਿਓ, ਠੀਕ ਹੈ ਨਾ।
ਅੱਛਾ, ਉੱਤੇ ਲਵਾਤੀ ਹੈ। ਹੂੰ ਹੂੰ
ਉਹ ਇਹਨਾਂ ਉਹ ਇਹਨਾਂ ਨੂੰ ਭੇਜਤੀ ਆ।
ਸਹੀ ਗੱਲ ਆ, ਸਵਾਦ ਤਾਂ। ਹੂੰ
ਕੁਛ ਵੀ ਨਹੀਂ, ਦੋ ਹਜ਼ਾਰ ਢਾਈ ਦਾ ਖਰਚਾ ਹੋਊਗਾ।
ਹੂੰ
ਪਲੇਟ ਕੱਟ ਕੇ ਉਹ ਲੇਜ਼ਰ ਲੈਵਲ ਨਾਲ ਕੱਟ, ਉਹ ਕੀ ਹੁੰਦਾ
ਨਹੀਂ ਵੀ ਲਵਾ ਦਿੰਦੇ ਕਿਤੇ।
ਕਟਿੰਗ।
ਲੇਜ਼ਰ ਕਟਿੰਗ ਨਾਲ ਕੱਟ ਕੇ ਨਾ, ਮੈਂ ਵੈਸੇ ਬਣਵਾ ਰਿਹਾ ਥੋੜਾ ਜਿਹਾ ਫ੍ਰੀ ਹੋ ਕੇ ਮੈਂ ਆਪ ਹੀ ਪੱਚੀ ਤੀਹ ਪੀਸ ਬਣਵਾ ਕੇ ਲਾ ਦੇਣੇ ਆ।
ਹੂੰ ਹਾਂ, ਵੀ ਜਿਹੜੇ ਜ਼ਿਮੀਂਦਾਰ ਵੀਰ ਪਹਿਲਾਂ ਲੈ ਕੇ ਗਏ ਆ।
ਯਾਰ ਅਗਲਾ ਦਾ ਖਰ ਜੇ ਅਗਲੇ ਨੂੰ ਜਿੰਨੀ ਲਾਗਤ ਆਉਂਦੀ ਉਹਨੂੰ ਕਹਿ ਵੀ ਲੈ ਕੇ ਤੇ ਆਪਣੇ ਵਾਲੇ ਤੇ ਚੱਪਲਾਂ ਪਾ ਕੇ ਬੈਠਾ ਰਹੇ ਫੁੱਲ ਗਰਮੀ 'ਚ।
ਹੂੰ
ਵੈਸੇ ਤਾਂ ਐਤਕੀ ਗਰਮੀ ਨਹੀਂ ਨਾ ਪੈ ਰਹੀ, ਜਿੱਥੇ ਕਿਤੇ ਜ਼ਿਆਦਾ ਹੈਗੀ ਉੱਥੇ ਪ੍ਰੋਬਲਮ ਆਊਗੀ।
ਹੂੰ ਉੱਥੇ ਆਊਗੀ
ਹਾਂ, ਤੇ ਕੰਪਨੀ ਨੂੰ ਭੇਜ ਦਿੱਤੀ ਆ, ਤੈਨੂੰ ਮੈਂ ਵਿਖਾ ਵੀ ਦਿੰਦਾ ਵੀ ਵੀਡੀਓ ਬਣਾ ਕੇ ਭੇਜੀ ਆ ਰਹੇ ਨੇ।
ਵੀ ਭਾਈ ਇਹਨੂੰ ਕਰੋ ਸੁਧਾਰ। ਇਸ ਤਰ੍ਹਾਂ ਵੀਰਾਂ ਨੂੰ ਪਤਾ ਨਹੀਂ ਲੱਗਣਾ।
ਹੂੰ
ਹੁਣ ਚਲ ਮੈਂ ਸਮਝ ਗਿਆ ਵੀ ਆਹ ਜਗ੍ਹਾ ਇੱਥੋਂ ਹਵਾ ਪੱਖਾ ਮਾਰਦਾ, ਮੈਂ ਸਮਝ ਗਿਆ ਸਰਪੰਚ ਸਾਹਿਬ ਦੀ ਗੱਲ। ਆ ਵੀ ਆਹ ਜਿਹੜਾ ਅਰਪਣ।
ਪਤਾ ਕੀ ਆ, ਜ਼ਿਆਦਾ ਵੇਖੋ ਜਿਨ੍ਹਾਂ ਨੇ ਕਬੋਟਾ ਵਗੈਰਾ ਚਲਾਇਆ ਨਾ ਉਹਨਾਂ ਨੂੰ ਮਹਿਸੂਸ ਹੁੰਦੀ ਆ।
ਹੂੰ
ਦੂਜੇ ਟਰੈਕਟਰਾਂ ਦੇ ਆਮ ਸਾਰਿਆਂ ਦੇ ਸੇਕ ਵੱਜਦਾ, ਉਹਦੇ 'ਚ ਕੋਈ ਪ੍ਰੋਬਲਮ ਵੀ ਉਹਨਾਂ ਨੂੰ ਨਹੀਂ ਆਉਂਦੀ।
ਹੂੰ ਮੁੰਡੇ ਨੇ ਜਿੰਨਾ ਚਿਰ ਚਲਾਇਆ ਚਲਾਇਆ ਪੂਰਾ ਨੱਪ ਕੇ ਹੀ, ਭੱਠੀ ਦਾ ਰੰਗ ਰੁੰਗ ਵੇ।
ਯਾਰ ਇਹਨੂੰ ਪਹਿਲਾਂ ਕਹਿਤਾ ਸੀ ਵੀ ਇਹਨੂੰ ਪਾੜਨਾ
ਹੂੰ
ਪਾੜਨਾ ਇਹਨੂੰ
ਜਿੱਦਣ ਲਿਆਂਦਾ ਉਦਣ ਹੀ ਹਲ ਪਾ ਦੇ ਸਤਾਰਾਂ ਲਿਆਉਂਦਿਆਂ ਸਾਰ ਹੀ।
ਉਦਣ ਹੀ
ਪਹਿਲੇ ਦਿਨ ਹੀ। ਹਾਂ,
ਅਸੀਂ ਚਾਰ ਕੁ ਵਜੇ ਲੈ ਕੇ ਆਂਦਾ, ਛੇ ਵਜੇ ਹਲ ਪਾ ਤੇ।
ਮੱਥਾ ਟਿਕਾ ਕੇ ਗੁਰੂ ਘਰੋਂ ਸਿੱਧਾ ਵਾਹਨ 'ਚ।
ਆਈ ਆਈ
ਸਿੱਧਾ ਵਾਂਗ।
ਇੱਧਰ ਵੇਖ,
ਨਹੀਂ ਇਹ ਝੋਟੇ ਆਈ ਖੇਤਾਂ 'ਚ ਚੱਲਣ ਵਾਲੇ ਆ ਤੇ
ਹਾਂਜੀ।
ਇੱਧਰ ਨੂੰ ਕਰ।
ਇਹ ਮੈਂ ਅੱਜ ਤੇ ਨਹੀਂ ਟਰੈਕਟਰ ਮੇਰੇ ਕੋਲ, ਮੈਂ ਪੰਜਾਹ ਕਿੱਲੇ ਠੇਕੇ ਲਈ ਪਹਿਲੀ, ਮੈਂ
ਇਹ ਤੇ ਰੋਸ਼ਨੀ ਹੈ।
ਆ ਆ
ਅੱਜ ਤੇ ਟਰੈਕਟਰ ਤੇ ਬੈਠਾ, ਮੈਨੂੰ ਨਹੀਂ ਜਾਂਚ ਹੈਗੀ।
ਅੱਛਾ
ਰਣਜੋਤ
ਇਹਨੂੰ ਮੈਂ ਹੁਣ ਹੀ ਪਾਤਾ ਟਰੈਕਟਰ ਤੇ। ਮੈਂ ਅੱਜ ਤੇ ਕਿਸੇ ਬਗਾਨੇ ਸੰਤ ਨਹੀਂ ਬੈਠਾ ਭਾਜੀ।
ਚਲੋ ਵਧੀਆ।
ਮੈਂ ਅਗਲੇ ਦਾ ਪਹਿਲਾਂ ਖਰਾਬ ਹੋਇਆ ਵੇ, ਅਗਲਾ
ਸਰਪੰਚ ਸਾਹਿਬ ਨਹੀਂ ਆਉਣਾ
ਆ ਗਿਆ।
ਦਾ ਇਹ ਤੂੰ ਕਰਤਾ ਖਰਾਬ, ਮੈਂ ਬੈਠਾ ਨਹੀਂ ਅੱਜ ਤੇ।
ਮੇਰੀ। ਉਹ ਨਹੀਂ, ਨਾਲੇ ਜੱਟ ਦਾ ਪੁੱਤ ਆ, ਕੀ ਕਹਿੰਦੇ ਤੇ ਪੁੱਤ ਤੇ ਰੰਬਾ ਜਿੰਨਾ ਚੰਡ ਕੇ ਰੱਖੀ ਓਨਾ ਹੀ ਚੰਗਾ ਹਨਾ,
ਇਹੋ ਚਲਾਉਣਾ। ਹੂੰ ਹੂੰ ਹਾਂਜੀ ਹਾਂਜੀ,
ਹੂੰ
ਕਿਉਂਕਿ ਹੁਣ ਤੋਂ ਆ ਜ਼ਮੀਨ ਨਾਲ ਪ੍ਰੇਮ ਪਿਆਰ ਹੋਊਗਾ ਤਾਂ ਤਾਂ ਹੀ ਹੈ ਹਨਾ।
ਸਹੀ ਗੱਲ ਹੈ ਜੀ।
ਨਵਾਂ ਟਰੈਕਟਰ ਲੈਤਾ ਬਾਬੇ ਦੀ ਮਿਹਰ ਨਾਲ ਆਦਾ ਚਲਾਵੇ।
ਨਹੀਂ, ਇਹਨੂੰ ਦੱਸਤਾ ਮੁੰਡਾ ਬਹੁਤ ਜਿਹੜਾ ਨਾ ਨਾਈਸ ਆ ਤੇ ਟ੍ਰੇਨਡ ਏਡਾ ਕੁ ਹੋ ਗਿਆ ਇੱਕ ਸੀਜ਼ਨ 'ਚ ਹੀ,
ਨਾਈਸ। ਹੂੰ
ਕਿਸੇ ਨੂੰ ਇੱਥੇ ਗੱਲ ਨਹੀਂ ਕਰਨ ਦਿੰਦਾ।
ਚਾਹੀਦਾ ਵੀ ਐਂ।
ਹਾਂ ਵੇ ਜਿਹੜਾ ਮੈਂ ਤੈਨੂੰ ਇੱਕੋ ਗੱਲ ਆਣਾ ਹੁੰਦਾ ਨਾ, ਆਪਾਂ ਜਿਹੜੀ ਆਪਣੇ ਵਾਲੀ ਪੀੜ੍ਹੀਆਂ ਦੀਆਂ ਗਲਤੀਆਂ ਬਹੁਤ ਹੋਈਆਂ।
ਹੂੰ ਹੂੰ
ਪਰਮੇਸ਼ਰ ਨੇ ਸੋਚ ਸਮਝ ਕੇ ਜਿੱਥੇ ਬੱਚੇ ਨੂੰ ਜਨਮ ਦਿੱਤਾ, ਹਰੇਕ ਨੂੰ ਵੇਖ ਕੇ
ਹੂੰ ਉਹ ਹਾਂ
ਜ਼ਿਮੀਂਦਾਰ ਦੇ ਘਰੇ, ਮਹਾਜਨ ਦੇ ਘਰੇ, ਬਾਣੀਏ ਦੇ ਘਰੇ, ਮਿਸਤਰੀ ਦੇ ਘਰੇ, ਠੀਕ ਹੈ ਨਾ, ਸਾਰਿਆਂ ਦੇ ਕਿੱਤਿਆਂ ਦੇ ਮੁਤਾਬਕ ਦਿੱਤਾ।
ਹੂੰ
ਤੁਸੀਂ ਆਪਦੇ ਜਿਹੜਾ ਬੱਚਾ ਨਾ ਪਹਿਲਾਂ ਉਹਨੂੰ ਆਪਦੇ ਕਿੱਤੇ ਨਾਲ ਜੋੜੋ।
ਹੂੰ
ਜ਼ਿਮੀਂਦਾਰ ਕੀ ਪੈ ਗਏ ਕੌਨਵੈਂਟਾਂ ਨੂੰ ਸਿੱਧੇ ਵੈਨ, ਸਾਡਾ ਬੱਚਾ ਵੈਨ 'ਚ ਜਾਵੇ ਜਾਂ ਕੌਨਵੈਂਟ ਸਕੂਲ 'ਚ ਜਾਵੇ, ਉਹ ਜ਼ਿਮੀਂਦਾਰਾ ਵੀ ਭੁੱਲ ਗਏ ਤੇ ਉੱਧਰ ਵੀ ਕਿਸੇ ਬੰਨੇ ਨਹੀਂ ਲੱਗੇ।
ਹੂੰ ਹੂੰ
ਇੱਕ ਆ ਬਾਹਰ ਵਾਲਾ ਫੰਡਾ ਆ ਗਿਆ ਆਈਲੈਟਸ ਵਾਲਾ, ਉਹਨੇ ਵੀ ਬੱਚਿਆਂ ਨੂੰ ਕਿਸੇ ਕਾਹੇ ਜੋਗਾ ਹੀ ਨਹੀਂ ਛੱਡਿਆ।
ਹੂੰ
ਪੰਜਾਹ ਤੋਂ ਸੱਠ ਪਰਸੈਂਟ ਬੱਚੇ ਕਿਸੇ ਪਾਸੇ ਜੋਗੇ ਨਹੀਂ ਰਹਿ ਗਏ।
ਹੂੰ
ਹੁਣ ਇਹ ਹੈ ਇਹਦਾ ਬੱਚਾ ਜੇ ਕਰਮਾਂ 'ਚ ਕੋਈ ਜੌਬ ਲਿਖੀ ਹੈ ਤਾਂ ਮਿਲ ਜੂ, ਆਵਾਜ਼ ਮਾਰ ਕੇ ਮਿਲ ਜਾਣੀ ਆ।
ਮਿਲ ਜੂ। ਪੜ੍ਹਾਈ ਨਾ ਨਾ ਛੱਡੀ।
ਪ੍ਰਾਇਮਰੀ ਸਕੂਲਾਂ 'ਚੋਂ ਫੇਲ ਹੁੰਦੇ ਬੱਚੇ,
ਪੜ੍ਹਾਈ ਕਰਦੇ ਆ।
ਹੂੰ
ਸਰਕਾਰੀ ਸਕੂਲਾਂ 'ਚੋਂ ਜਿਹੜੇ ਅੱਜ ਜੌਬਾਂ 'ਤੇ ਲੱਗੇ, ਸੁਪਰਡੈਂਟ ਬਣੇ, ਕੋਈ ਕੁਛ ਬਣਿਆ, ਤੇ ਕੌਨਵੈਂਟ ਵਾਲੇ ਉਵੇਂ ਫਿਰਦੇ ਆ।
ਜੋਬਾਂ ਲੱਗੇ ਲੱਗੇ।
ਜੇ ਤੁਸੀਂ ਆਪਦੇ ਕਿੱਤੇ ਨਾਲ ਜੋੜਿਆ, ਇਹਨੂੰ ਪਤਾ ਇਹ ਕਿੱਤਾ ਮੇਰਾ ਆ ਹਨਾ, ਮੈਂ ਕਰੂੰਗਾ, ਕਰਨਾ ਮੈਂ ਕਰਨਾ ਹੀ ਪੈਣਾ।
ਹੂੰ ਹੂੰ ਹੂੰ
ਤੇ ਇਹ ਕਿੱਤਾ ਤਾਂ ਨਹੀਂ ਨਾ ਆਪਦਾ, ਜੇ ਨਾ ਵੀ ਉੱਧਰ ਲੱਗੂ ਕਿਸੇ ਬੰਨੇ ਤੇ ਖੇਤੀ ਤਾਂ ਫਿਰ ਟੌਪ ਦੀ ਕਰ ਲੂ।
ਉਹ ਤਾਂ ਆਪਦਾ।
ਬਾਬਾ ਜੀ ਨੇ ਆਖਿਆ ਨੂੰ ਇੱਧਰ ਜੋੜ ਦਿਓ, ਬਾਬਾ ਸਾਹਿਬ
ਹਾਂ, ਟੌਪ ਦੀ ਖੇਤੀ ਤੇ ਕਰ ਲੂ।
ਹੂੰ ਨਹੀਂ
ਮਹਾਂਪੁਰਸ਼ਾਂ ਨੇ ਆਖਿਆ ਨੂੰ ਇੱਧਰ ਕਰ ਦਿਓ।
ਇਹ ਜਿਹੜੀਆਂ ਗਲਤੀਆਂ ਆਪਣੀ ਪੀੜ੍ਹੀ ਤੋਂ ਹੋਈਆਂ, ਗਾਂਹ ਵਾਲੀ ਨਾ ਕਰੇ।
ਹੂੰ ਨਾ ਕਰੇ,
ਪਹਿਲਾਂ ਮੁੱਖ ਆਪਦਾ ਕਿੱਤਾ।
ਬਾਕੀ ਗਾਂਹ ਐਕਸਪੀਰੀਅੰਸ ਆਪਦੇ ਬਾਅਦ ਚ ਲਈ ਜਾਓ।
ਹਾਂ, ਜੇ ਬਾਣੀਆਂ ਦਾ ਪੁੱਤ ਆ ਦੁਕਾਨਦਾਰੀ ਸਿਖਾਵੇ, ਜੱਟ ਦਾ ਪੁੱਤ ਆ ਲੁਹਾਰ ਦਾ ਪੁੱਤ ਆ ਲੁਹਾਰ ਪੁਣਾ ਸਿਖਾਵੇ, ਠੀਕ ਆ।
ਹੂੰ
ਇਹ ਅੱਡੋ ਅੱਡ ਮਾਲਕ ਨੇ, ਪਰਮੇਸ਼ਰ ਨੇ ਜਨਮ ਉਸ ਹਿਸਾਬ ਨਾਲ ਹੀ ਦਿੱਤੇ ਆ ਰੂਹਾਂ ਨੂੰ
ਹੂੰ ਹੂੰ
ਸਹੀ ਗੱਲ ਆ ਜੀ।
ਵੀ ਤੂੰ ਇੱਥੇ ਚੱਲ ਤੇ ਇੱਥੇ ਕੰਮ ਤੇਰਾ ਬਣਦਾ, ਤੂੰ ਇੱਥੇ ਚੱਲ। ਉਹ ਆਪਾਂ ਥੋੜ੍ਹੇ ਜਿਹਾ ਜਿਹੜੀ ਪਈ ਆਹ ਪੀੜ੍ਹੀ ਆਪਣੇ ਵਾਲੀ ਹੈ ਨਾ, ਇਹਦੇ 'ਚ ਕੰਮ ਬਾਹਲਾ ਹੀ ਖਰਾਬ ਹੋਇਆ ਕਈਆਂ ਪਾਸਿਆਂ ਤੋਂ, ਸਮਝ ਗਿਆ।
ਹੂੰ ਹੂੰ ਕਈ ਪਾਸਿਆਂ।
ਹੁਣ ਇਹ ਆਪਾਂ ਹੋਏ ਤੇ ਗਾਂਹ ਵਾਲਿਆਂ ਨੂੰ ਤਾਂ ਮੱਤ ਦੇ ਦੇ ਵੀ ਯਾਰ ਆਹ ਇੱਕ ਪਹਿਲਾ ਕੰਮ ਆ ਜ਼ਰੂਰੀ ਆ,
ਹੂੰ
ਪੜ੍ਹਾਈ ਵੀ ਜ਼ਰੂਰੀ ਆ,
ਸਾਰਾ ਕੁਝ ਹੀ।
ਪਰ ਪੜ੍ਹਾਈ ਦਾ ਕੀ ਪਤਾ ਵੀ ਪੜ੍ਹਾਈ ਨੇ ਕਿੱਥੇ ਰੱਖਣਾ, ਇਹਨੇ ਕਿੱਤੇ ਨੇ ਤਾਂ ਚੱਲਣਾ ਹੀ ਆ।
ਹੂੰ ਇਹਨੇ ਤਾਂ ਚੱਲਣਾ ਹੀ।
ਇਹ ਚੀਜ਼ਾਂ ਹੁੰਦੀਆਂ ਨੇ। ਤੇ ਵੇਖ ਲਾ ਕੋਈ ਹੈਂ।
ਲਓ ਜੀ, ਅੱਜ ਅਸੀਂ ਇੰਨੀਆਂ ਕੀ ਗੱਲਾਂ ਮਾਰਨੀਆਂ ਸੀ। ਛੋਟੇ ਵੀਰ, ਜਦੋਂ ਇਹ ਨਾ ਪੂਰਾ ਪਿੰਜ ਲਿਆ ਆਹ ਸੀਜ਼ਨ ਪਿੰਜ ਨੂੰ, ਵੈਸੇ ਤਾਂ ਆਵੇ ਭੱਠੀ ਤੋਂ ਪਤਾ ਲੱਗਦਾ ਇਹ ਤੋਂ ਜਿਸ ਹਿਸਾਬ ਨਾਲ ਇਹਨੂੰ ਪਿੰਜਦਾ ਪਿਆ।
ਹਾਂਜੀ।
ਇਹਨੂੰ ਨੱਪ ਕੇ ਹੀ ਚਲਾ, ਆਪਾਂ ਗਰੰਟੀ ਵਾਰੰਟੀ ਸਭ ਕੁਝ ਸਰਪੰਚ ਤੋਂ ਲੈਣੀ ਹੈ।
ਹਾਂਜੀ।
ਉਹ ਇੱਕ ਗੱਲ ਹੋਰ, ਇਹ ਨਾ ਅੱਜ ਕੱਲ੍ਹ ਇੱਕ ਸਾੜਾ ਬੜਾ ਹੀ ਯਾਰ, ਬਹੁਤ ਸਾੜਾ ਹੀ, ਜਿਹੜੇ
ਹਾਂ, ਕਿਵੇਂ?
ਬਹੁਤ ਜ਼ਿਆਦਾ।
ਜਿੰਨੀਆਂ ਡੀਲਰਸ਼ਿਪਾਂ ਇੱਕ ਤੇ ਉਹ ਜਿਹੜੀ ਚੀਜ਼ ਹੋਊਗੀ ਉਹਦੇ ਵੈਰ ਇੱਕ ਦੇ ਹੀ ਪੈਂਦੇ ਆ ਨਾ।
ਹੂੰ
ਇਹ ਤੇ ਗਹਿਣਾ ਹੀ ਬਣ ਜਾਣਾ। ਗਹਿਣਾ ਕਿਹਨੂੰ ਕਹਿੰਦੇ ਮੈਨੂੰ ਇਹ ਦੱਸੀ, ਕਿਹਨੂੰ?
ਜਿਹੜੀ ਆਪਣੀ ਐਫ ਡੀ ਲਾ ਲਾ, ਜਿਹੜੇ ਆਪਣਾ ਇੱਕ ਪੱਕਾ ਕੰਮ ਆ ਉਹ
ਉਹ ਮਾ ਉਹ ਮਾੜੀ ਭਾਸ਼ਾ ਜਾਂਦੇ ਗਹਿਣੇ ਦਾ ਮਤਲਬ ਹੁੰਦਾ ਵੀ ਇਹ ਤੁਹਾਡੇ ਕੋਲੇ ਪਿਆ ਔਖੇ ਵੇਲੇ ਜਦੋਂ ਵੀ ਕੰਮ ਆ ਜਾਊਗਾ।
ਹਾਂ ਕੰਮ ਆ ਜਾਊਗਾ।
ਤੇ ਇਹ ਉਹ ਤਾਂ ਕਹਿੰਦੇ ਉਲਟ, ਤੇ ਇਹ ਹੈਗਾ ਹੀ ਗਹਿਣਾ।
ਹੂੰ ਹੂੰ
ਮੈਂ ਤੈਨੂੰ ਅੱਜ ਕਹਿਣਾ ਵੀ ਪੰਜ ਅੱਜ ਟਰੈਕਟਰ ਇਹ ਲੈ ਲਿਆ, ਇਹਨੇ ਲੈ ਲਿਆ, ਨੋਵੋ ਲੈ ਲੇ, ਸਵਰਾਜ ਲੈ ਲੇ, ਸੋਨਾਲੀਕਾ ਲੈ ਲੇ, ਫਾਰਮ ਟਰੈਕ ਵੀ ਇਹਦਾ ਲੈ ਲੇ।
ਹੂੰ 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 ਤੂੰ ਫਿਰ ਨਾਲ ਲਈ ਜਾਂਦਾ। ਹਾਂ।
ਜਿਹੜੇ ਬੰਦੇ ਆਂਦੇ ਨਾ ਇਹਨੇ ਵਿਕਣਾ ਨੀਗਾ, ਉਹ ਪਹਿਲਾਂ ਵੇਚਣਾ ਕਹਦੇ ਵੀ ਪੰਜ ਸਾਲ ਦੀ ਵਾਰੰਟੀ, ਪੰਜ ਸਾਲ ਕੁੱਟ ਕੇ ਵਾਓ।
ਹੂੰ ਕੁੱਟ ਕੇ ਬਾਬਾ।
ਪੰਜਾਂ ਸਾਲਾਂ ਬਾਅਦ ਜਿਹੜਾ ਮਰਜ਼ੀ ਮਾਈ ਦਾ ਲਾਲ ਮੇਰੇ ਨਾਲ ਗੱਲ ਕਰ ਲੇ, ਜਿੰਨੇ 'ਚ ਨੋਵੋ ਵਿਕੂ, ਜਿੰਨੇ ਹੀ ਸਵਰਾਜ ਵਿਕੂ, ਜਿੰਨੇ ਹੀ ਉਹ ਸੋਨਾਲੀਕਾ ਵਿਕੂ, ਜਿੰਨੇ 'ਚ ਮਹਿੰਦਰਾ ਵਿਕੂਗਾ, ਦੋ ਰੁਪਈਏ ਵੱਧ ਵਿਕੂਗਾ ਜਦੋਂ ਇਹ ਪੰਜ ਸਾਲ ਵਗ ਗਿਆ, ਕਿਉਂਕਿ ਇਹਦੀ ਕੁਆਲਿਟੀ ਦਾ ਇਹਨੂੰ ਵੀ ਪਤਾ ਲੱਗ ਜਾਣਾ।
ਹੂੰ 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 ਹੂੰ
ਤੇ ਪੰਜ ਸਾਲ ਦੀ ਤੇ ਵਾਰੰਟੀ ਆ। ਪਹਿਲੋਂ ਤੁਸੀਂ ਲੈਣ ਲੱਗਦੇ ਹੋ ਦੋ ਹਜ਼ਾਰ ਰੁਪਈਏ ਦੀ, ਬੰਦਾ ਦਲਾਲੀ ਵਾਲਾ ਉਹਦੇ ਮਗਰ ਲੱਗ ਕੇ ਟਰੈਕਟਰ ਲੈਣਾ।
ਹੂੰ
ਮੈਨੂੰ ਅੱਜ ਕਹਿਣਾ ਪੈ ਗਿਆ RanJodh, ਮੈਂ ਕਹਿੰਦਾ ਨਹੀਂ ਹੁੰਦਾ ਇਹ।
ਹੂੰ
ਸਾਡਾ ਦਿਮਾਗ ਇਹ ਆ, ਲੱਖਾਂ ਰੁਪਈਆ ਅਸੀਂ ਲਾਉਣੇ ਆ ਤੇ ਦੋ ਹਜ਼ਾਰ ਦੀ ਦਲਾਲੀ ਵਾਲੇ ਮਗਰ ਯਾਰ ਆਹ ਲੈ ਲਾ, ਇਹਦੀ ਮਾਰਕੀਟ ਹੈਗੀ ਆ।
ਹੂੰ
ਮਾਰਕੀਟ ਤੋਂ ਕੀ ਲੈਣਾ, ਪੰਜ ਸਾਲ ਇਹਨੂੰ ਕੁੱਟ ਯਾਰ, ਮੈਂ ਕਹਿੰਦਾ ਕੁੱਟ।
ਹੂੰ
ਜੇ ਦੂਜੇ ਪੰਜ ਲੱਖ ਦੇ ਵਿਕਣਗੇ, ਸਾਢੇ ਪੰਜ ਦਾ ਕੱਟੂ, ਨਾ ਕੱਟਾਂ ਤੇ ਕਹਿ ਦੀ।
ਹੂੰ ਆਹ ਨਾਲੇ ਜਦੋਂ ਆਪਾਂ ਚੀਜ਼ ਲਈ ਉਹਨੂੰ ਵੇਚਣ ਬਾਰੇ ਥੋੜੀ ਸੋਚਣਾ ਪਹਿਲਾਂ, ਹੁਣ ਪੰਜ ਸਾਲ ਚਲਾਈਏ ਤਾਂ ਸਹੀ।
ਹੂੰ ਨਾਲੇ ਮੈਂ ਨਾਲੇ ਆਪਾਂ ਡੀਲਰਸ਼ਿਪ ਵੀ ਨਹੀਂ ਛੱਡਣੀ, ਇਹ ਵੀ ਤੇਰੇ ਨਾਲ ਵਾਅਦਾ ਹੀ,
ਹਾਂਜੀ।
ਹੂੰ
ਡੀਲਰਸ਼ਿਪ ਵੀ ਨਹੀਂ ਛੱਡਦੇ। ਕਿੱਤਾ ਹੀ ਪੱਕਾ ਰੱਖ ਲਿਆ, ਜਵਾਕਾਂ ਨੂੰ ਬਾਹਰੋਂ ਇੱਧਰ, ਖੇਤੀ ਕਰਨੀ ਕਰਨੀ ਆ, ਇਹ ਨਾਲ ਦੁਕਾਨਦਾਰੀ ਕਰਨੀ ਕਰਨੀ।
ਹੂੰ ਨਹੀਂ, ਗੱਲ ਤੁਹਾਡੀ ਮੇਰੀ ਆ ਪੱਲੇ ਪਈ ਆ,
ਹਾਂ, ਉਹ ਜਾ ਕੇ ਉਂਗਲਾਂ ਲਾਉਣੀਆਂ ਹੁੰਦੀਆਂ ਜਾਂ ਦੂਜਿਆਂ ਨੇ ਸੇਲਜ਼ਮੈਨਾਂ ਨੇ ਦੂਜਾ ਤੀਜਾ ਜੀ ਗਹਿਣਾ, ਸਗੋਂ ਚੰਗੀ ਗੱਲ ਕਹਿੰਦੇ, ਸਮਝਣਾ ਤਾਂ ਜ਼ਿਮੀਂਦਾਰ ਨੂੰ ਚਾਹੀਦਾ।
ਮੈਨੂੰ ਆਂਦੇ ਕਿ ਵਿਕਣਾ ਨੀ ਗਾ, ਤੂੰ ਲੈ ਆ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਵੇਚ ਵੇਚਣ ਵਾਸਤੇ ਲੈ ਕੇ ਨਹੀਂ ਆਂਦਾ।
ਗਹਿਣਾ ਤੇ ਗਹਿਣਾ ਹੀ ਹੁੰਦਾ ਨਾ।
ਤੇ
ਲੈ ਕੇ ਹੀ ਨਹੀਂ ਆਂਦਾ।
ਜਿਹੜਾ ਸੋਨਾ ਤੂੰ ਉਦੋਂ ਲਿਆ ਪੰਦਰਾਂ ਹਜ਼ਾਰ ਨੂੰ, ਅੱਜ ਲੱਖ ਨੂੰ ਗਿਆ ਕਿ ਨਹੀਂ, ਗਹਿਣਾ ਹੀ ਆ, ਇਹ ਵੀ ਗਹਿਣਾ ਹੀ ਰਹਿਣਾ।
ਹੂੰ ਹੂੰ
ਉਹ ਕਈ ਬੰਦੇ ਆਉਂਦੇ ਯਾਰ, ਉਹ ਸਾਨੂੰ ਆਖ ਦਿੰਦੇ ਚੰਗਾ ਲੈ ਤੇ ਲਿਆ, ਗਹਿਣਾ ਹੀ ਬਣਨਾ। ਤੇ ਗਹਿਣਾ ਕਿਹਨੂੰ ਕਹਿੰਦੇ ਆ, ਉਹਨਾਂ ਨੂੰ ਸਮਝ ਹੀ ਨਹੀਂ ਗਹਿਣਾ ਕਹਿੰਦੇ ਕਿਹਨੂੰ ਆ।
ਹੂੰ ਚੰਗਾ ਸਗੋਂ ਤੂੰ ਕਹਿ।
ਤੂੰ ਕਹਿੰਦੇ ਟਰੈਕਟਰ ਕਾਹਤੋਂ ਲੈ ਆਂਦਾ?
ਦੂਜੀ ਦੂਜੀ ਮੈਂ ਨਾ ਹੀ ਲੈ ਤੇ ਤੈਨੂੰ ਵੀ ਜਾ, ਮੈਂ ਉਹਨਾਂ ਦਾ ਜੇ ਪੰਜ ਦਾ ਵਿਕੂ, ਸਾਢੇ ਪੰਜ ਦਾ ਵਿਕੂਗਾ, ਗਰੰਟੀ ਹੋਏ ਇਸ ਗੱਲ ਦੀ।
ਹੂੰ ਹੂੰ
ਪੰਜਾਂ ਸਾਲਾਂ ਬਾਅਦ ਆ ਵੀਡੀਓ ਕੱਢ ਲਈ ਆਪਦੀ।
ਬਸ ਠੀਕ।
ਇਹ ਸਹੀ ਗੱਲ ਫਿਰ।
ਹੂੰ
ਕੁਆਲਿਟੀ ਤੇ ਵੇਖ ਯਾਰ, ਸਕਾਟ ਕੁਬੋਟਾ ਆ, ਜਾਪਾਨੀ ਕੰਪਨੀ ਹੋ ਗਈ ਨਾਲ, ਤੇ ਸਕਾਟ ਦੀ ਕੁਆਲਿਟੀ ਕਿਤੇ ਭੁਲੇਖਾ ਆ?
ਹੂੰ ਹੂੰ
ਫੋਰਡ ਜਾਂ ਸਕਾਟ ਮਾੜੇ ਰਹੇ ਸੀ।
ਭਲੇ ਵੇਲਿਆਂ ਤੇ ਚਲਾਈ ਯਾਰ।
ਫੇਰ ਇਹਦੇ ਨਾਲ ਆਜੋ, ਜਿੰਨੂੰ ਮਰਜ਼ੀ ਚੈਲੰਜ ਆਪਾਂ ਪਹਿਲਾਂ ਵੀ ਕੀਤਾ, ਚਲਾ ਲਓ।
ਹੂੰ
ਡੀਜ਼ਲ ਖਰਚਾ ਤੇ ਖਚਾਈ ਵੇਖ ਲਾਂਗੇ, ਤੇ ਹੋਰ ਗਹਿਣਾ ਕੀ ਚਾਹੀਦਾ?
ਹੂੰ ਇਦੋਂ ਤੇ ਹੋਰ ਕੀ ਹੁੰਦਾ ਹੈ?
ਹਾਂ, ਟਾਇਰ ਇਹਨੂੰ ਐਮ ਆਰ ਐਫ ਦੇ ਆਉਣੇ ਆ, ਜਿਹੜਾ ਬਲੋਕ ਇਹਦਾ ਵਲੈਤੀ ਆ, ਹੈੱਡ ਇਹਦਾ ਵਲੈਤੀ ਆ, ਤੇ ਹੋਰ ਐਵੇਂ ਤਾਂ ਨਹੀਂ ਇੰਨੀ ਖਿਚਾਈ ਕਰਦਾ, ਇੰਨੀ ਪਝੱਤਰ ਐਚ ਪੀ ਨਹੀਂ ਖਿਚਾਈ ਕਰਦੇ।
ਜ਼ੋਰ ਤੇ ਆਪਾਂ ਤੇਲ ਵੇਖਣਾ। ਹੂੰ ਅੱਛਾ, ਬਲਾਕ ਦਾ ਮੈਂ। ਅੱਛਾ।
ਆ ਪਾ ਲਿਆ ਸਤਾਰਾਂ ਵਾਲ ਨਾ ਲਵਾਂ, ਫੇਰ ਤੂੰ ਆਖੇਗਾ ਨਾ ਲਈ ਨਾ ਪਾ ਉਹਨਾਂ ਮਗਰ ਜੇ ਖਿੱਚਣ ਦੇ ਉੱਤੇ ਚਾਰ ਚਾਰ ਬੰਦੇ ਵੀ ਪਾ ਦਿੰਨੇ ਆ।
ਹੂੰ ਨਾ ਲਿਆ ਕਰ, ਨਾ ਕਰ, ਤੂੰ ਨਾ ਲਿਆ ਕਰ। ਹੂੰ ਆਹੋ, ਕੋਈ ਖੂਬੀ ਇਹ ਚ ਪਾਈ ਆ ਤੇ ਤਾਂ ਹੀ ਆ।
ਫੇਰ ਫੇਰ ਹੱਡ ਪੈਰ ਸਾਰਾ ਕੁਝ ਅੱਗੋਂ ਪਿੱਛੋਂ ਵੇਖ, ਠੀਕ ਆ।
ਹੂੰ
ਐਡਾ ਚੁੱਲ੍ਹਾ ਹੈਗਾ ਕਿਸੇ ਦਾ? ਵੇਟ ਹਰੇਕ
ਹੂੰ
ਹਾਂ ਵੀਰ,
ਚੀਜ਼, ਅਲਟਰਨੇਟਰ ਇਹਦਾ ਉਹ ਵੀ ਵੱਡਾ, ਤੁਸੀਂ ਡੈਕ ਲਾ ਲਓ,
ਹੂੰ ਹਾਂ ਵੀਰ ਜੀ, ਮਾੜਾ ਜਿਹਾ ਫੋਨ ਮਾੜਾ ਜਿਹਾ।
ਠੀਕ ਆ।
ਰੋਕ ਕੇ ਲਾਉਣਾ ਤੈਨੂੰ।
ਹਾਂ ਹਾਂਜੀ।
ਅਗਲਾ ਹਿੱਸਾ ਡਬਲ ਕ੍ਰੋਸ ਆ, ਇਹਦੇ ਚ ਕਿਸੇ ਚ ਨਹੀਂ ਆਉਂਦੇ ਡਬਲ ਕ੍ਰੋਸ, ਕਰਾਰੋ ਚ ਵੀ ਨਹੀਂ ਆਉਂਦੇ।
ਹੂੰ ਹੂੰ
ਇਹਦੇ ਡਬਲ ਕ੍ਰੋਸ ਆ, ਗਰੀਸ ਹੁੰਦੇ ਆ। ਉਹ ਪਿੰਨ ਵਿਖਾ ਦੇ, ਨਿੱਪਲ ਲੱਗੀ ਹੋਈ, ਉਹ ਅੱਗੇ ਨਿੱਪਲ ਲੱਗੀ ਹੋਈ ਆ।
ਹੂੰ
ਤੁਸੀਂ ਕੱਦੂ ਮਾਰਿਆ, ਗਰੀਸ ਕਰ ਲਓ, ਫੇਰ ਕ੍ਰੋਸ ਖਰਾਬ ਹੀ ਨਹੀਂ ਹੁੰਦਾ।
ਹੂੰ
ਐਲ ਈ ਡੀ ਲਾਈਟਾਂ, ਹਰੇਕ ਪੱਖੋਂ ਮਤਲਬ ਕੋਈ ਕੁਆਲਿਟੀ ਚ ਦੱਸ ਦੇ ਕਿਤੇ ਕਮੀ ਹੈਗੀ।
ਹੂੰ ਨਹੀਂ ਕਮੀ ਆਪਾਂ ਨੂੰ ਤਾਂ ਪਹਿਲੇ ਦਿਨੋਂ ਹੀ ਆਪਾਂ ਦਾ ਬਾਬੇ ਦੀ ਮਿਹਰ ਨਾਲ ਪਤਾ ਸੀ ਵੀ ਬ੍ਰਾਂਡ, ਜੇ ਉਹਨਾਂ ਨੇ ਕੋਈ ਚੀਜ਼ ਬਣਾਈ ਤਾਂ ਕੋਈ ਸੋਚ ਸਮਝ ਕੇ ਬਣਾਈ ਉਹਨਾਂ ਨੇ, ਉਵੇਂ ਥੋੜੀ ਫੜਾਤਾ ਹੈ।
ਹਾਂ ਯਾਰ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਕੰਪਨੀ ਆ, ਮਗਰੋਂ ਕੱਲ ਚੱਲ ਕੇ ਉਹ ਗੱਲਾਂ ਕਰਦੀਆਂ,
ਹੂੰ ਹੂੰ
ਠੀਕ ਆ। ਆਪਾਂ ਵੀ ਲੈਨੇ ਚੀਜ਼ ਉਹੀ ਹੁੰਨੇ ਆ, ਜਿਹੜੀ ਆਮ ਚੱਲੀ ਫਿਰੇ ਉਹਦਾ ਕੀ ਫਾਇਦਾ?
ਹੂੰ ਹੂੰ
ਹੁਣ ਬੰਦੇ ਆਉਂਦੇ ਆਉਂਦੇ ਯਾਰ ਇਹਦੀ ਹੁੱਕ ਚੇਂਜ ਕਰਨ ਦੀ ਵੀ ਨਹੀਂ ਲੋੜ, ਆਮ ਪਤਲੀਆਂ ਪਤਲੀਆਂ ਹੁੱਕਾਂ ਲੱਗੀਆਂ, ਸਮਝ ਗਿਆ?
ਹੂੰ
ਪਿਛਲਾ ਹਿੱਸਾ ਤੂੰ ਵੇਖ ਲਾ, ਕੋਈ ਖਿੱਲਰਨ ਵਾਲੀ ਗੱਲ?
ਝੋਟਾ ਹੈ।
ਆਰਮ ਵੇਖ ਲਾ, ਹਰੇਕ ਚੀਜ਼ ਤੂੰ ਅੱਗੇ ਆਪਾਂ ਦੱਸੀ ਹੋਈ ਆ ਕਿਸੇ ਚੀਜ਼ ਦੀ ਕੁਆਲਿਟੀ ਦਾ।
ਹੂੰ
ਆਹ ਟਰੈਕਟਰ ਕਿਹੜਾ ਹੈ?
ਝੋਟਾ
ਉਹੀ ਨਹੀਂਗਾ ਪਾਵਰ ਟਰੈਕ ਹੀ?
ਝੋਟਾ ਝੋਟਾ ਹੀ ਹੈਗੇ। ਆ ਜਾਓ।
ਖੜ ਜਾ ਯਾਰ, ਉਹ ਵੀ ਪਾਵਰ ਟਰੈਕ ਹੀ ਜਾਂਦਾ ਜੀ, ਇਹ ਨਾਲੋਂ ਮਾਡਲ ਵੀ ਪੁਰਾਣਾ ਹੋਊਗਾ।
ਹੂੰ ਚਾਰ ਸੌ ਕਿਹੜਾ ਹੈ? ਇਹ ਪੁਰਾਣਾ ਮਾਡਲ ਆ।
ਚਾਰ ਸੌ ਪੰਤਾਲੀ ਰੋਕ ਵੀ ਲੈਂਦੇ ਆ ਨਾਲੇ। ਇਹਨੂੰ ਪੁੱਛ ਲੈ ਵੀ, ਇਹਨੂੰ ਪੁੱਛ ਕਿਵੇਂ ਚੱਲਦਾ ਹੋਊਗਾ, ਘੱਟੋ ਘੱਟ ਚਾਰ ਤੋਂ ਪੰਜ ਮਾਡਲ ਹੋਊਗਾ।
ਉਹਨੇ ਕਾਹਨੂੰ। ਹੂੰ ਨਹੀਂ ਕਾਹਨੂੰ, ਤੂੰ ਵੀਰ ਨੂੰ ਜਾਣ ਦੇ।
ਜੇ ਰੋਕਣਾ ਤੇ ਰੋਕ ਵੀ ਦਿੰਨੇ ਗੱਲ, ਠੀਕ ਹੈ ਨਾ?
ਚਲੋ ਵੀ ਸ਼ੇਰੋ, ਹੁਣ ਸਾਨੂੰ ਦੋ ਆ ਗਿਆ।
ਚੱਲ ਵੀ ਜਵਾਨ ਵਾਹ, ਹੁਣ ਤੇਰੇ ਦੋ ਗੇੜਾਂ ਦੀ ਬਣਾਈਏ ਵੀਡੀਓ, ਠੀਕ ਆ।
ਹਾਂ ਵਾਹ ਤੇ ਖਾ, ਚੱਲ ਚਲਾ ਇਹਨੂੰ। ਅਸੀਂ ਮਾਰ ਲੈਨੇ ਦੋ ਮਿੰਟ ਗੱਲ।
ਲਾ ਪਹਿਲੇ ਆਈ ਚ, ਲਾ ਪਹਿਲੇ ਆਈ ਚ ਉਧਰ ਲਾਇਆ ਸੀ ਤੇ।
ਉਹ ਵੀਰ ਦੇ ਲਗਾ ਨਹੀਂ ਆਵੇ, ਤੁਹਾਡੇ ਲਾਗੇ ਹੀ ਸੀ ਮੈਂ।
ਲੈਫਟ ਵੇਲਾ ਸੈਂਸੀ ਨਹੀਂ ਉੱਪਰ ਪਈ ਹੋਈ ਟਾਪ ਲਿੰਕ।
ਹੂੰ
ਠੀਕ ਹੈ।
ਅਜੇ ਸਾਨੂੰ ਤਰੀਕਾ ਨਹੀਂ ਹੈਗਾ ਇਹਨੂੰ, ਥੋੜਾ ਸਿੱਖਣ ਦੀ ਲੋੜ ਆ ਥੋੜਾ ਜਿਹੀ।
ਹੂੰ ਆਹੋ, ਕੋਈ ਨਹੀਂ, ਤੁਸੀਂ ਦੂਜੇ ਰੇਟਰ ਦੇ ਹਿਸਾਬ ਨਾਲ ਲਿੰਕ ਪਾ ਲਈ ਹੋਣੀ ਨਾ।
ਅਜੇ ਅਜੇ ਮੈਨੂੰ ਲੱਗਦਾ ਇਹਨਾਂ ਨੇ ਉਹ ਜਿਹੜੇ ਥੱਲੇ ਵਾਲੀਆਂ ਆਪਾਂ ਕੱਢਦੇ ਨਾ ਗੁੱਲੀਆਂ, ਉਹ ਵੀ ਨਹੀਂ ਕੱਢੀਆਂ ਜੀ, ਲਿੰਕਾਂ ਵਾਲੀਆਂ
ਆ ਇਹਨੇ ਦੂਜੇ ਦੇ
ਹੂੰ ਉਵੇਂ ਝੋਟਾ ਤੁਰਿਆ ਹੁੰਦਾ।
ਉਹ ਵੀ ਨਹੀਂ ਕੱਢੀਆਂ। ਇੱਧਰ ਆ ਜਾ ਆਪਣਾ ਮੰਨੂ ਚੰਨੀ ਆ ਇੱਧਰ।
ਚੰਨੀ ਇੱਧਰ ਆ ਜਾ।
ਓਏ ਮੰਨੂ ਕਿੱਧਰ ਗਿਆ ਤੇਰਾ?
ਮੰਨੂ ਮੰਨੂ ਘਰੇ ਨੰਨੂ।
ਨੰਨੂ
ਹੂੰ
ਮੇਰੇ ਘਟਾ ਤਾਂ ਨਹੀਂ
ਨਹੀਂ ਨਹੀਂ, ਕੋਈ ਨਹੀਂ।
ਚੱਲੂ, ਘਟਾ ਹੀ ਆ।
ਹੂੰ ਹੁਣ ਆਪਾਂ ਲਈਏ ਆ ਗਿਆ।
ਠੰਡਾ ਇੱਥੇ ਮੰਗਾ ਲਈਏ ਚਾਚਾ ਠੰਡਾ।
ਤੇਰਾ ਗਰਮ ਹੋ ਜਾਣਾ। ਓਏ ਘਰੇ ਇੱਕੋ ਗੱਲ ਆ ਯਾਰ,
ਨਹੀਂ ਨਹੀਂ, ਆਈ ਸ਼ੱਕ ਆਏ
ਹਾਂਜੀ
ਇੱਕੋ ਗੱਲ ਹੀ ਆ ਬਸ।
ਘਰੋਂ ਚਾਹ ਪਾਣੀ ਤੇ ਹੁਣ ਸਾਨੂੰ ਦੋ ਆ ਗਿਆ।
ਹਾਂ ਠੀਕ ਆ ਜੀ
ਹਾਂ, ਸਰਪੰਚ ਸਾਹਿਬ ਕੋਲੇ ਫੇਰ ਆਵਾਂਗੇ।
ਜੱਗੇ ਤੋਂ ਚੰਗਾ ਵੀ ਜਗਸੀਰ
ਹਾਂ,
ਚੰਗਾ ਚਾਚਾ ਜੀ,
ਸਿਆਂ,
ਚੰਗਾ ਜੀ, ਸਤਿ ਸ਼੍ਰੀ
ਚੰਗਾ ਜੀ ਸਰਪੰਚ ਸਾਹਿਬ,
ਆਹੋ
ਅਕਾਲ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਵਧਾਈਆਂ ਤੁਹਾਨੂੰ ਨਾਲੇ ਬਹੁਤ ਬਹੁਤ।
ਹਾਂ, ਵਾਹਿਗੁਰੂ।
ਖਿੱਚ ਕੇ ਖਿੱਚ ਕੇ ਤੁੰਨ ਕੇ ਰੱਖੋ।
ਜੀ ਆਇਆਂ ਨੂੰ। ਨਹੀਂ ਨਹੀਂ, ਤੁੰਨ ਕੇ ਵਾਈ ਜਾਂਦੇ ਹੈਗੇ।
ਹਾਂ
ਹਾਂ, ਜਦੋਂ ਕੋਈ ਆਂਢ ਗੁਆਂਢ ਵਗਦਾ ਉਹਨੂੰ ਕਹਿ ਜਾ ਪੱਟਾਂ ਦੇ ਮੂਸੇ ਵਾਲੇ ਨੂੰ ਮਾਰੀ ਥਾਪੀ ਆ ਗਏ।
ਹਾਂ,
ਨਹੀਂ ਨਹੀਂ, ਸਾਹ ਟਰੈਕਟਰ ਆ ਕੇ ਪਤਾ ਨਹੀਂ ਲੱਗਦਾ ਸੀਗਾ ਇਹਨੂੰ ਕਿ ਵਗਦਾ ਕਿ ਨਹੀਂ ਵਗਦਾ।
ਠੀਕ ਹੈ ਨਾ?
ਐਰ ਕੀ ਪੈਲੀ ਸਾਡੀ ਪਾਣੀ ਵੀ ਘੱਟ ਪੀਊਗੀ ਯਾਰ, ਕੀ ਥਣ
ਪੱਟਿਆ ਜਾਣਾ ਨਾ।
ਅੱਗੇ ਇਹਦਾ ਮੁੰਡਾ ਨਾ ਹਾਲ ਹੀ ਨਹੀਂ ਲੱਗਦੇ ਚਾਚਾ ਹੱਥੋਂ।
ਬਹੁਤ ਨਜ਼ਾਰਾ ਯਾਰ ਕੀ ਆਇਆ, ਹਾਲੇ ਨਹੀਂ ਲੱਗਦੇ ਸੀਗੇ।
ਠੀਕ ਹੈ ਨਾ?
ਉਹ ਪੈਲੀ ਚ ਭਾਜੀ ਚੱਜ ਤਰ੍ਹਾਂ ਵਾਹੀ ਹੋਵੇ ਨਾ ਥੱਲਿਓਂ ਲੈ ਕੇ ਤੇ ਪਾਣੀ ਘੱਟ ਪੀਂਦੀ ਫਿਰ।
ਹੂੰ ਸੋਹਣਾ ਵਾਂਦਾ ਮੁੰਡਾ, ਰਾਲਾ ਰੋਲਾ ਸਿੱਧੀਆਂ।
ਨਹੀਂ ਨਹੀਂ, ਸਿੱਖ ਗਿਆ ਕੰਮ ਯਾਰ ਪੂਰਾ।
ਹੂੰ ਦੋ ਆ ਗਿਆ ਜੀ, ਵੱਧ ਘੱਟ ਸ਼ਬਦ ਲਈ ਮਾਫੀ ਆ, ਮਿਲਦੇ ਹਾਂ।
ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਓਕੇ ਜੀ।
ਨੰਬਰ।